ਸਰਦੀਆਂ ਦੇ ਵਿੱਚ ਸਾਡੀਆਂ ਮਾਤਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਖਾਂਸੀ ਦੀ ਵਾਹਵਾ ਦਿੱਕਤ ਸਮੱਸਿਆ ਰਹਿੰਦੀ ਹੈ ਔਰ ਉਹਨਾਂ ਦਾ ਦਾਅਵਾ ਹੈ ਕਿ ਇਹ ਇੱਕ ਚਮਚਾ ਜਿਹੜਾ ਸਰਦੀ ਦਾ, ਖਾਂਸੀ ਦਾ, ਜ਼ੁਕਾਮ ਦਾ ਨਾਸ਼ ਕਰ ਸਕਦਾ ਹੈ। ਅਸੀਂ ਵੀ ਟੇਸਟ ਕਰਦੇ ਹਾਂ ਕਿ ਕੀ ਇਸ ਤਰ੍ਹਾਂ ਦਾ ਕੀ ਹੈਗਾ ਇਸ ਚਮਚੇ ਦੇ ਵਿੱਚ। ਗਲੇ ਨੂੰ ਫਰਕ ਪਿਆ ਖਾਂਦੇ ਸਾਰ?
ਹਾਂਜੀ, ਆਰਾਮ ਆਇਆ ਥੋੜਾ ਜਿਹਾ।
ਆਰਾਮ ਆਇਆ। ਕੀ ਪ੍ਰੋਬਲਮ ਸੀ ਗਲੇ ਨੂੰ?
ਹਾਂ, ਗਲੇ 'ਚ ਖਾਂਸੀ ਬਹੁਤ ਸੀ, ਰੇਸ਼ਾ ਬਹੁਤ ਆਉਂਦਾ ਸੀ।
ਅੱਛਾ, ਬਸ ਇੱਕ ਚਮਚੇ ਨਾਲ ਹੀ?
ਹੁਣ ਤੇ ਮਾੜਾ ਜਿਹਾ। ਹਾਂਜੀ।
ਠੀਕ ਠੀਕ ਲਾਇਓ, ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਕੋਲ ਖੜੇ ਨੇ ਆਪਾਂ ਕੋਈ ਤਾਰੀਫ ਕਰ ਦਈਏ।
ਨਹੀਂ ਜੀ, ਕੁਛ ਫਰਕ ਆ ਹੁਣ ਤਾਂ ਦੇਖੋ।
ਫਰਕ ਲੱਗਦਾ?
ਹਾਂਜੀ।
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਸੀ, ਜੀਭ ਵਾਲੀ ਗੋਲੀ ਸੀਗੀ ਅਤੇ ਹਾਂਜੀ, ਉਹਦੀ ਦਵਾਈ ਚੱਲ ਰਹੀ ਹੈ ਜੀ।
ਅੱਛਾ, ਕਿੰਨੀ ਡੇਲੀ ਰੱਖਦੇ ਸੀ ਜੀਭ?
ਹਾਂਜੀ।
ਤੇ ਫਿਰ
ਹੁਣ ਫਰਕ ਹੈਗਾ ਜੀ।
ਨਹੀਂ, ਫਿਰ ਜੀਭ ਵਾਲੀ ਗੋਲੀ ਦੀ ਆਦਤ ਪੈ ਗਈ ਤੁਹਾਨੂੰ?
ਹਾਂਜੀ।
ਅੱਛਾ, ਤੇ ਫਿਰ ਹੁਣ ਕੀ ਫਰਕ ਹੈਗਾ?
ਹੁਣ ਉਹਦੇ ਨਾਲ ਯਾਨੀ ਕਿ ਜਿਹੜੀ ਦਵਾਈ 'ਤੇ ਡਾਕਟਰ ਸਾਹਿਬ ਡੋਜ਼ ਘਟਦੀ ਜਾ ਰਹੀ ਹੈ ਜੀ ਹੁਣ।
ਛੁੱਟ ਗਈ ਗੋਲੀ?
ਹਾਂਜੀ, ਬਿਲਕੁਲ ਜੀ।
ਕਿਵੇਂ ਕੀ ਛੁਟਾਈ ਕਿਵੇਂ ਇਹਨਾਂ ਨੇ ਛੱਡੀ ਕਿਵੇਂ?
ਮੈਡੀਸਨ ਦਿੱਤੀ ਸੀ ਜੀ।
ਕਿਹੜੀ ਮੈਡੀਸਨ ਦਿੱਤੀ ਸੀ ਡਾਕਟਰ ਸਾਹਿਬ?
ਮੈਡੀਸਨ ਇੱਥੇ ਪਈ ਹੈ ਜੀ।
ਹਰੇਕ ਸਾਨੂੰ ਪਿਛਲੇ ਟਾਈਮ ਫਤਿਹਗੜ੍ਹ ਸਾਹਿਬ ਗੁਰਦੁਆਰਾ ਹੀ ਸਾਨੂੰ ਮਿਲੇ ਸੀ ਕਪਲ, 48 ਸਾਲ ਦੇ ਮੈਡਮ ਸੀਗੇ ਤੇ ਉਹਨਾਂ ਦਾ 20 ਇਅਰਸ ਦਾ ਬੇਟਾ ਐਕਸਪਾਇਰ ਹੋ ਗਿਆ ਸੀਗਾ ਤੇ ਉਹਨਾਂ ਨੇ ਆਪਣੇ ਕੋਲ ਇੱਥੇ ਦਵਾਈ ਲਈ ਹੈਗੀ ਹੈ ਤਾਂ ਅੱਜ ਪੰਜਵਾਂ ਮਹੀਨਾ ਸਰ ਚੱਲ ਰਿਹਾ ਉਹਨਾਂ ਦਾ।
ਆਪਾਂ ਤਾਂ ਵੇਖੋ, ਜਿੰਨੇ ਮਰੀਜ਼ ਮੈਂ ਡਾਕਟਰ ਸਾਹਿਬ ਲੈ ਕੇ ਆਇਆ, ਉਹ ਆਪਣੇ ਵੱਲੋਂ ਖੁਸ਼ ਨੇ ਸਾਰੇ। ਮੈਨੂੰ ਵਿਚਾਰੇ ਡਾਕਟਰ ਸਾਹਿਬ ਤਾਂ ਦੇਣਗੇ, ਮੈਨੂੰ ਵੀ ਅਸੀਸਾਂ ਦਿੰਦੇ ਨੇ ਉਹ।
ਕਿਹੜੇ ਕਿਹੜੇ ਮਰੀਜ਼ ਲੈ ਕੇ ਆਏ ਹੋ?
ਮੈਂ ਤਾਂ ਮਰੀਜ਼ ਖਾਂਸੀ ਵਾਲੇ ਵੀ ਲਿਆਂਦੇ ਨੇ, ਗਲੇ ਵਾਲੇ ਵੀ ਲਿਆਂਦੇ ਨੇ, ਦੂਜੇ ਨਸ਼ੇ ਵਾਲੇ ਮੈਂ ਲਿਆਂਦੇ ਨੇ ਬੰਦੇ ਜ਼ਿਆਦਾ, 18 19 ਬੰਦੇ ਮੈਂ ਨਸ਼ੇ ਵਾਲੇ ਲਿਆਂਦੇ ਨੇ।
ਸ਼ੂਗਰ ਅਤੇ ਇਸ ਨਾਲ ਆਈ ਕਮਜ਼ੋਰੀ, ਚਿੱਟਾ, ਅਫੀਮ, ਭੁੱਕੀ, ਗੋਲੀ, ਟੀਕੇ, ਸ਼ਰਾਬੀਆਂ ਨੂੰ ਬਿਨਾਂ ਦੱਸੇ ਸ਼ਰਾਬ ਛੁਡਾਉਣ, ਚਮੜੀ ਰੋਗ, ਖਾਰਿਸ਼, ਖੁਰਕ, ਧੱਫੜ, ਸੋਰਾਇਸਿਸ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ haqeeqat TV Punjabi ਦਾ ਕਾਫਲਾ ਹੈ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਿਆ ਹੈ। ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਜੋਤੀ ਸਰੂਪ ਹੈਗਾ, ਜਿੱਥੇ ਅੱਜ ਪ੍ਰੇਮ ਆਯੁਰਵੈਦਿਕ ਮੋਹਾਲੀ ਵੱਲੋਂ ਜਿਹੜਾ ਆਯੁਰਵੈਦਿਕ ਦਵਾਈਆਂ ਦਾ ਲੰਗਰ ਹੈਗਾ ਲਗਾਇਆ ਜਾ ਰਿਹਾ। ਖਾਸ ਕਰਕੇ ਸਰਦੀਆਂ ਦੇ ਵਿੱਚ ਸਾਡੀਆਂ ਮਾਤਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ ਖਾਂਸੀ ਦੀ ਵਾਹਵਾ ਦਿੱਕਤ ਸਮੱਸਿਆ ਰਹਿੰਦੀ ਹੈ ਔਰ ਉਹਨਾਂ ਦਾ ਦਾਅਵਾ ਹੈ ਕਿ ਇਹ ਇੱਕ ਚਮਚਾ ਜਿਹੜਾ ਸਰਦੀ ਦਾ, ਖਾਂਸੀ ਦਾ, ਜ਼ੁਕਾਮ ਦਾ ਨਾਸ਼ ਕਰ ਸਕਦਾ ਹੈ। ਅਸੀਂ ਵੀ ਟੇਸਟ ਕਰਦੇ ਹਾਂ ਕਿ ਕੀ ਇਸ ਤਰ੍ਹਾਂ ਦਾ ਕੀ ਹੈਗਾ ਇਸ ਚਮਚੇ ਦੇ ਵਿੱਚ।
ਖਾਣ ਤੋਂ ਬਾਅਦ ਇੰਜ ਲੱਗਦਾ ਹੈ ਜਿਵੇਂ ਇਹ ਗਲੇ ਨੂੰ ਸਾਫ਼ ਹੀ ਕਰਦਾ ਜਾ ਰਿਹਾ ਹੋਵੇ। ਤਸਵੀਰਾਂ ਅਸੀਂ ਤੁਹਾਨੂੰ ਇੱਕ ਵੇਲੇ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਜਗਤਾਰ ਸਿੰਘ ਜੀ, ਫਤਿਹਗੜ੍ਹ ਸਾਹਿਬ ਤੋਂ।
ਅੱਛਾ, ਫਤਿਹਗੜ੍ਹ ਸਾਹਿਬ ਤੋਂ। ਜਗਤਾਰ ਜੀ, ਮੈਂ ਵੀ ਟੇਸਟ ਕੀਤਾ, ਤੁਸੀਂ ਵੀ ਟੇਸਟ ਕੀਤਾ, ਕੀ ਹੈ ਟੇਸਟ, ਕਿਹੋ ਜਿਹਾ ਲੱਗਿਆ?
ਬਹੁਤ ਵਧੀਆ ਟੇਸਟ ਹੈ ਇਹਦਾ।
ਇਹ ਕੀ ਲੱਗ ਰਿਹਾ ਕਿ ਇਹ ਖਾਂਸਰ? ਮੈਨੂੰ ਤਾਂ ਲੱਗਿਆ ਜਿਵੇਂ ਐ ਗਲ ਸਾਫ਼ ਹੀ ਕਰਦੀ ਜਾ ਰਹੀ।
ਮੈਨੂੰ ਰੇਸ਼ਾ ਜਿਹਾ ਸੀਗਾ, ਗਲਾ ਸਾਫ਼ ਕਰਦੀ ਜਾ ਰਹੀ ਹੈ ਹੁਣ ਬਿਲਕੁਲ ਇਹ।
ਰੇਸ਼ਾ ਜਿਹਾ ਸੀ ਤੁਹਾਨੂੰ?
ਹਾਂ, ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਹੈ?
2-3 ਦਿਨ ਤੋਂ ਸੀਗਾ।
ਅੱਛਾ, ਸਰਦੀ ਜਦੋਂ ਦੀ ਸ਼ੁਰੂ ਹੋਈ ਹੈ।
ਹਾਂਜੀ ਹਾਂਜੀ।
ਤੇ ਡਾਕਟਰ ਸਾਹਿਬ ਨੇ ਕੀ ਦੱਸਿਆ ਵੀ ਕੰਮ ਚਮਚਾ ਕੰਮ ਕਰੂ?
ਹਾਂ, ਕਹਿੰਦੇ ਜਦੋਂ ਤੁਸੀਂ ਇਹ ਖਾਓਗੇ ਨਾ, ਗਲਾ ਸਾਫ਼ ਕਰਦੀ ਜਾਏਗੀ ਆਪੇ ਤੋਂ।
ਕਰ ਰਹੀ ਹੈ?
ਹਾਂਜੀ, ਕਰ ਰਹੀ ਹੈ ਬਿਲਕੁਲ ਜੀ।
ਮਤਲਬ ਖਾਂਦੇ ਸਾਰੇ?
ਹਾਂਜੀ ਹਾਂਜੀ।
ਜੀ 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 ਜੀ। ਸੋ ਤੁਸੀਂ ਦੇਖੋ ਵੱਡੀ ਭੀੜ ਹੈਗੀ ਹੈ, ਖਾਂਸੀ, ਨਜ਼ਲਾ, ਜ਼ੁਕਾਮ ਔਰ ਖਾਸ ਕਰਕੇ ਗਲੇ ਦੀ ਸਮੱਸਿਆ ਜਿਹੜੇ ਲੋਕਾਂ ਨੂੰ ਹੈ, ਉੱਥੇ ਲੰਗਰ ਹੈਗਾ ਇਸ ਚੀਜ਼ ਦਾ, ਇਸ ਨੁਸਖੇ ਦਾ ਜਿਹੜਾ ਫ੍ਰੀ ਚ ਲਗਾਇਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਪਰਮਜੀਤ ਹੈ ਜੀ।
ਤੁਸੀਂ ਟੇਸਟ ਕੀਤਾ ਹੈ?
ਨਹੀਂ ਜੀ, ਕਰਿਆ।
ਟੇਸਟ ਕਰਕੇ ਦੇਖੋ ਫਿਰ ਲਾਈਵ ਦਿਖਾਓ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਅਮਰਨਾਥ।
ਕਿੱਥੋਂ ਆਏ ਹੋ?
ਨੈਣਾ ਦੇਵੀ।
ਨੈਣਾ ਦੇਵੀ ਤੋਂ ਆਏ ਹੋ। ਇਹ ਕੀ ਖਾ ਰਹੇ ਹੋ?
ਇਹ ਤਾਂ ਚੂਰਨ ਹੈ ਜੀ।
ਕੈਸੀ ਹੈ?
ਬਹੁਤ ਟੌਪ ਜੀ।
ਕੀ ਕਹਿੰਦੇ ਡਾਕਟਰ ਸਾਹਿਬ, ਕੀ ਹੋਊਗਾ?
ਹੁਣ ਸਾਨੂੰ ਤਾਂ ਪਤਾ ਨਹੀਂ ਹੈ ਇੰਨਾ, ਇਹ ਤੁਹਾਨੂੰ ਨਹੀਂ ਪਤਾ ਮਹਾਰਾਜ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ Haqeeqat TV Punjabi ਦੇ ਉੱਤੇ। ਵੱਡੀ ਭੀੜ ਹੈਗੀ ਹੈ ਜਿਹੜੀ ਉਹ ਇਸ ਵੇਲੇ ਲੱਗੀ ਹੋਈ ਹੈ, ਜਿਹੜੀ ਮਾਤਾ ਨੇ ਟੇਸਟ ਕੀਤੀ ਹੈ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਜੀ। ਕੁਲਵਿੰਦਰ ਕੌਰ ਜੀ।
ਅੱਛਾ, ਗਲੇ ਨੂੰ ਫਰਕ ਪਿਆ ਖਾਂਦੇ ਸਾਰ?
ਹਾਂਜੀ, ਆਰਾਮ ਆਇਆ ਥੋੜਾ ਜਿਹਾ।
ਆਰਾਮ ਆਇਆ। ਕੀ ਪ੍ਰੋਬਲਮ ਸੀ ਗਲੇ ਨੂੰ?
ਹਾਂ, ਗਲੇ 'ਚ ਖਾਂਸੀ ਬਹੁਤ ਸੀ, ਰੇਸ਼ਾ ਬਹੁਤ ਆਉਂਦਾ ਸੀ।
ਅੱਛਾ,
ਹੁਣ ਤੇ ਮਾੜਾ ਜਿਹਾ।
ਇੱਕ ਚਮਚੇ ਨਾਲ ਹੀ?
ਹਾਂਜੀ।
ਠੀਕ ਠੀਕ ਲਾਇਓ, ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਕੋਲ ਖੜੇ ਨੇ ਆਪਾਂ ਕੋਈ ਤਾਰੀਫ ਕਰ ਦਈਏ।
ਨਹੀਂ ਜੀ, ਕੁਛ ਫਰਕ ਆ ਹੁਣ ਤਾਂ ਦੇਖੋ।
ਫਰਕ ਲੱਗਦਾ?
ਹਾਂਜੀ।
ਜੀ ਜੀ ਜੀ। ਸੋ ਤੁਸੀਂ ਤਸਵੀਰਾਂ ਦੇਖੋ, ਭੀੜ ਹੈਗੀ ਹੈ ਇੱਥੇ ਖਾਂਸੀ ਦੇ ਨੁਸਖੇ ਵਾਸਤੇ ਜਿਹੜੀ ਉਹ ਲੱਗੀ ਹੋਈ ਹੈ। ਤੁਸੀਂ ਵੀ ਟੈਸਟ ਕੀਤਾ? ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਠੀਕ ਠਾਕ ਹੈ ਜੀ, ਵਧੀਆ ਜੀ। ਖੰਘ ਜੀ ਦੀ ਜੀ।
ਖੰਘ ਦੀ ਸੀ, ਕੁਝ ਫਰਕ ਲੱਗਿਆ?
ਹਾਂ, ਲੱਗਦਾ ਹੈ ਜੀ, ਹਾਂ।
ਕਿੰਨਾ ਹੈ ਜੀ?
ਰੇਸ਼ਾ ਬਹੁਤ ਸੀ ਗਲੇ ਵਿੱਚ, ਰੇਸ਼ਾ ਬਹੁਤ ਸੀ ਗਲੇ ਵਿੱਚ ਹਾਂਜੀ।
ਰੇਸ਼ਾ ਸੀ, ਹੇਠਾਂ ਉਤਰ ਗਿਆ?
ਹਾਂਜੀ।
ਅੱਛਾ, ਮੈਂ ਵੀ ਟੇਸਟ ਕੀਤਾ, ਮੈਨੂੰ ਵੀ ਇਸ ਤਰ੍ਹਾਂ ਦੀ ਲੱਗ ਰਿਹਾ ਕੁਝ।
ਹਾਂਜੀ, ਨਹੀਂ ਠੀਕ ਆ ਹੁਣ ਫਰਕ।
ਜੀ ਜੀ ਜੀ। ਇਸ ਵੇਲੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਡਾਕਟਰ ਸਾਹਿਬ, ਇਹ ਨੁਸਖਾ ਸਾਰੀ ਤਾਰੀਫਾਂ ਕਰੀ ਜਾ ਰਹੇ ਨੇ, ਕੀ ਨੁਸਖਾ ਹੈਗਾ, ਕੀ ਫਾਰਮੂਲਾ ਜੀ ਇਹ?
ਇਹ ਸਰ ਬਹੁਤ ਹੀ ਪ੍ਰਚਲਿਤ ਫਾਰਮੂਲਾ ਹੈ, ਕੋਈ ਬਹੁਤ ਢੁਕਵੀਂ ਚੀਜ਼ ਨਹੀਂ ਹੈਗੀ। ਇਹ ਆਮ ਘਰੇਲੂ ਚੀਜ਼ਾਂ ਆ ਜਿਹਦੇ ਵਿੱਚ ਤੁਸੀਂ ਸੁੰਢ ਲੈ ਸਕਦੇ ਹਾਂ, ਕਾਲੀ ਮਿਰਚ ਲੈ ਸਕਦੇ ਹਾਂ। ਇਹਦੇ 'ਚ ਗੁੜ ਦਾ ਯੂਜ਼ ਹੁੰਦਾ ਹੈ, ਪਰ ਅਸੀਂ ਗੁੜ ਨਹੀਂ ਪਾਇਆ, ਅਸੀਂ ਸ਼ਹਿਦ ਪਾਉਂਦੇ ਹਾਂ ਤਾਂ ਕਿ ਜੰਮਦੇ ਬੱਚੇ ਨੂੰ ਵੀ ਇਹ ਚਟਾਇਆ ਜਾ ਸਕੇ। ਇਹ ਜੰਮਦੇ ਬੱਚੇ ਤੋਂ ਲੈ ਕੇ ਤੇ ਚਾਹੇ ਭਾਵੇਂ 100 ਸਾਲ ਦੀ ਉਮਰ ਹੈ ਕਿਸੇ ਦੀ, ਜਿਹਨੂੰ ਮਰਜ਼ੀ ਇਹ ਫਾਰਮੂਲਾ ਦੇ ਦਿਓ, ਗਲਾ ਛੱਡੋ, ਇਕੱਲੇ ਗਲੇ ਵਾਸਤੇ ਤਾਂ ਉਂਝ ਲੋਕਾਂ ਨੂੰ ਵਧੀਆ ਲੱਗ ਰਿਹਾ, ਪਰ ਇਹ ਜਾ ਕੇ ਪੇਟ ਦੇ ਅੰਦਰ ਸਾਰਾ ਰੀਸੈਟ ਕਰਦੀ ਹੈ, ਡਾਈਜੈਸ਼ਨ ਵਧਾਉਂਦੀ ਹੈ।
ਰਿਸਟੋਰ ਕਰ ਦਿੰਦੀ ਹੈ।
ਹਾਂ, ਡਾਈਜੈਸ਼ਨ ਵਧਾਉਂਦੀ ਹੈ, ਇੱਕ ਤਾਂ ਦਿਮਾਗੀ ਤਾਕਤ ਵਧਾਉਂਦੀ ਹੈ, ਅੱਖਾਂ ਦੀ ਜਿਨ੍ਹਾਂ ਦਾ ਨਜ਼ਲੇ ਨਾਲ ਰੋਸ਼ਨੀ ਘਟਣ ਲੱਗ ਗਈ ਹੈ ਉਹਦੇ ਤੇ ਕੰਮ ਕਰਦੀ ਹੈ। ਕੰਨਾਂ ਦਾ ਸੁਣਨਾ ਅਗਰ ਘੱਟ ਹੋ ਗਿਆ, ਉਹ ਰੇਸ਼ਾ ਜਦੋਂ ਕੰਨਾਂ ਚੋਂ ਬਾਹਰ ਜਾਏਗਾ ਤਾਂ ਕੰਨਾਂ ਦੇ ਸੁਣਨ ਦੀ ਛਾਂ ਛਾਂ ਦੀ ਆਵਾਜ਼ਾਂ ਤੱਕ ਇਹਦੇ ਨਾਲ ਅਸੀਂ ਬੰਦ ਕਰਾ ਲਈਆਂ ਹੋਈਆਂ ਨੇ। ਜਿਨ੍ਹਾਂ ਦੇ ਨਾਰਮਲੀ ਬਹੁਤ ਜ਼ਿਆਦਾ ਟਰੋਮਾ ਦੀ ਸਥਿਤੀ ਨਹੀਂ ਸੀਗੀ, ਉਹਨਾਂ ਦੀ ਆਵਾਜ਼ਾਂ ਵੀ ਬੰਦ ਹੋ ਗਈਆਂ ਨੇ।
ਠੀਕ ਹੈ।
ਤੇ ਜਿਹੜਾ ਚੈਸਟ ਦੇ ਵਿੱਚ ਹਰ ਵੇਲੇ ਸਾਂ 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 ਦੀ ਆਵਾਜ਼ ਆਉਂਦੀ ਰਹਿੰਦੀ, ਹਾਂ, ਤੇ ਬੰਦਾ ਤੁਰਨ ਲੱਗਿਆ 10 ਕਦਮ ਨਹੀਂ ਚੱਲਦਾ, ਸਾਹ ਭਰਦਾ, ਉਹਦੇ ਤੇ ਵੀ ਇਹਨੇ ਬਹੁਤ ਵਧੀਆ ਰਿਜ਼ਲਟ ਦਿੱਤੇ ਨੇ।
ਸੀਟੀ ਦੀ ਆਵਾਜ਼ਾਂ ਆਉਂਦੀਆਂ ਨੇ,
ਅਸੀਂ ਪਿਛਲੀ 3-4 ਕੈਂਪ ਲਾ ਚੁੱਕੇ ਹਾਂ ਇਸ ਦੇ, ਔਰ ਜਿਹੜੇ ਵੀ ਲੋਕ, ਹਾਂ, ਉਹ ਲੋਕ ਲਗਭਗ ਲੋਕਾਂ ਨੂੰ ਹੁਣ ਕਲੀਅਰ ਹੈ ਕਿ ਪ੍ਰੇਮ ayurveda ਦੇ ਉੱਤੇ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਨੇ ਉਹ ਫ੍ਰੀ ਸੇਵਾ ਕੈਂਪ ਵਾਲੇ ਦਿਨ ਖਾਸ ਤੌਰ ਤੇ ਕੀਤੀ ਜਾਂਦੀ ਹੈ।
ਤਾਂ ਹੀ ਇੱਥੇ ਭੀੜ ਹੈ ਜੀ। ਚਲੋ, ਅਸੀਂ ਸਾਡੇ ਨਾਲ ਇੱਕ ਸ਼ਖਸ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਧਰਮਿੰਦਰ ਸਿੰਘ ਜੀ।
ਅੱਛਾ, ਕੁਛ ਹੈ ਗਲੇ ਨੂੰ?
ਹਾਂਜੀ ਹਾਂ, ਬਹੁਤ ਫਰਕ।
ਅਸੀਂ ਲਾਈਵ ਤੁਹਾਨੂੰ ਦੱਸਾਂਗੇ। ਡਾਕਟਰ ਸਾਹਿਬ ਦਾ ਬਹੁਤ ਵੱਡਾ ਦਾਅਵਾ ਹੈਗਾ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਨਾਲ ਦੀ ਨਾਲ ਚਮਚਾ ਲਾਉਂਦੇ ਸਾਰ ਹੀ ਅਸਰ ਕਰਦਾ ਹੈ।
ਨਹੀਂ, ਬਿਲਕੁਲ ਕਰਦਾ ਜੀ।
ਚਲੋ ਡਾਕਟਰ ਸਾਹਿਬ ਸਾਡੇ।
ਇਹਨਾਂ ਦੀ ਦਵਾਈ ਜਿਹੜੀ ਹੈ ਨਾ ਆਪਣੇ ਕੋਲ ਨਸ਼ੇ ਦੀ ਚੱਲ ਰਹੀ ਹੈ।
ਅੱਛਾ
ਅੱਜ ਕੁਦਰਤੀ ਆਏ ਦੇਖ ਕੇ ਤੇ ਇਹਨਾਂ ਨੇ ਕਿਹਾ ਵੀ ਹਨਾ ਜੀ ਇੰਝ ਹੀ ਹੋਇਆ, ਜਿੱਬ ਵਾਲੀ ਗੋਲੀ ਵਗੈਰਾ ਅਸੀਂ ਯੂਜ਼ ਕਰ ਰਹੇ ਸੀਗੇ। ਤੁਸੀਂ ਬਾਕੀ ਇਹਨਾਂ ਤੋਂ ਪੁੱਛੋ ਵੀ ਹੁਣ ਕੀ ਫਰਕ ਹੈ ਇਹਨਾਂ ਨੂੰ। ਇਸ
ਅੱਛਾ, ਉਸ ਵਾਸਤੇ ਵੀ ਹੈ। ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਸੀ, ਜੀਭ ਵਾਲੀ ਗੋਲੀ ਸੀਗੀ ਅਤੇ ਹਾਂਜੀ, ਉਹਦੀ ਦਵਾਈ ਚੱਲ ਰਹੀ ਹੈ ਜੀ। ਅੱਛਾ।
ਅੱਛਾ, ਕਿੰਨੀ ਡੇਲੀ ਰੱਖਦੇ ਸੀ ਜੀਭ
ਹਾਂਜੀ।
ਤੇ ਫਿਰ
ਹੁਣ ਫਰਕ ਹੈਗਾ ਜੀ।
ਨਹੀਂ, ਫਿਰ ਜੀਭ ਵਾਲੀ ਗੋਲੀ ਦੀ ਆਦਤ ਪੈ ਗਈ ਤੁਹਾਨੂੰ?
ਹਾਂਜੀ।
ਅੱਛਾ, ਤੇ ਫਿਰ ਹੁਣ ਕੀ ਫਰਕ ਹੈਗਾ?
ਹੁਣ ਉਹਦੇ ਨਾਲ ਯਾਨੀ ਕਿ ਜਿਹੜੀ ਦਵਾਈ 'ਤੇ ਡਾਕਟਰ ਸਾਹਿਬ ਡੋਜ਼ ਘਟਦੀ ਜਾ ਰਹੀ ਹੈ ਜੀ ਹੁਣ।
ਡਾਕਟਰ ਸਾਹਿਬ ਕਿੱਥੇ ਮਿਲੇ ਸੀ ਤੁਹਾਨੂੰ?
ਡਾਕਟਰ ਸਾਹਿਬ ਕੈਂਪ 'ਤੇ ਮਿਲੇ ਸੀਗੇ।
ਅੱਛਾ, ਕੈਂਪ ਤੇ ਮਿਲੇ ਸੀ। ਕਿਹੜੇ ਕੈਂਪ ਤੇ ਮਿਲੇ ਸੀ ਤੁਹਾਨੂੰ?
ਹਾਂਜੀ, ਇੱਥੇ ਹੀ ਲੱਗਿਆ ਸੀ ਇੱਕ ਵਾਰੀ ਕੈਂਪ ਜੀ।
ਅੱਛਾ ਅੱਛਾ, ਕੀ ਫਿਰ ਉਸ ਤੋਂ ਬਾਅਦ ਜਿਹੜੀ ਮਤਲਬ ਦੋਸਤੀ ਗੂੜੀ ਹੋ ਗਈ, ਛੁੱਟ ਗਈ ਗੋਲੀ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਕਿਵੇਂ ਕੀ ਛੁਟਾਈ ਕਿਵੇਂ ਇਹਨਾਂ ਨੇ, ਛੱਡੀ ਕਿਵੇਂ?
ਮੈਡੀਸਨ ਦਿੱਤੀ ਸੀ ਜੀ।
ਕਿਹੜੀ ਮੈਡੀਸਨ ਦਿੱਤੀ ਸੀ ਡਾਕਟਰ ਸਾਹਿਬ?
ਮੈਡੀਸਨ ਇੱਥੇ ਪਈ ਹੈ ਜੀ,
ਨਹੀਂ, ਹੁਣ ਕੀ ਕੀਤਾ ਚੋਰਨ ਨੇ? ਕੁਝ ਕੀਤਾ? ਕੀ ਕੀਤਾ?
ਹਾਂ, ਠੀਕ ਹੈ ਜੀ। ਇਹ ਗਲਾ ਸਾਫ਼ ਹੁੰਦਾ ਇੱਥੇ।
ਗਲਾ ਸਾਫ਼ ਕਰਤਾ।
ਹਾਂਜੀ ਹਾਂਜੀ।
ਜਦ ਤੱਕ ਕਹਿੰਦੇ ਸੀ ਪਤਾ ਨਹੀਂ ਲੱਗਿਆ ਕੀ ਹੁੰਦਾ।
ਹਾਂ, ਹੁਣ ਠੀਕ ਹੈ।
ਸੋ ਤੁਸੀਂ ਦੇਖੋ, ਲੋਕ ਗਲਾ ਨਾਲ ਦੀ ਨਾਲ ਕਹਿੰਦੇ ਨੇ ਵੀ ਸਾਫ਼ ਹੋ ਰਿਹਾ, ਹੋਰ ਡਿਮਾਂਡ ਕਰ ਰਹੇ ਨੇ। ਜੀ ਡਾਕਟਰ ਸਾਹਿਬ।
ਆਹ ਦਵਾਈ ਹੈ ਜੀ ਇਹਨਾਂ ਦੇ ਹੱਥ 'ਚ।
ਅੱਛਾ
ਇਹ ਦਵਾਈ ਇਹਨਾਂ ਨੂੰ ਦਿੱਤੀ ਸੀ, ਐਂਟੀਡੋਟ ਇਹਦਾ ਨਾਮ ਹੈ। ਮਤਲਬ ਇਹਦੇ 'ਚ ਪਾਊਡਰ ਹੁੰਦਾ ਆ, ਇਹ 'ਚ ਕੈਪਸੂਲ ਹੁੰਦਾ, ਇਹਨਾਂ ਦੀ ਗੋਲੀ ਬੰਦ ਹੈ ਜਿਹੜੀ ਇੱਕ ਨਾਲ ਤੀਜੀ ਗੋਲੀ ਵੀ ਹੁੰਦੀ, ਉਹ ਅਸੀਂ ਬੰਦ ਕਰਾ ਚੁੱਕੇ ਹਾਂ। ਆਹ ਬਸ ਇਹਨਾਂ ਦੀ ਆਖਰੀ ਦਵਾਈ ਜਾਣੀ ਹੈ ਔਰ 15-20 ਦਿਨ ਦਾ ਹੋਰ ਗੇਮ ਰਹਿ ਗਈ ਹੈ। 1.5 ਮਹੀਨਾ ਅਸੀਂ ਮੈਕਸੀਮਮ ਦਵਾਈ ਇਹਨਾਂ ਨੂੰ ਖਵਾਈ ਹੋਣੀ ਆ ਤੇ ਹੁਣ ਇਹ ਬਿਲਕੁਲ ਸਵਸਥ ਨੇ।
ਅੱਛਾ,
ਤੁਸੀਂ ਦੇਖ ਸਕਦੇ ਹੋ ਚਿਹਰੇ ਤੇ ਵਾਪਸ ਨੂਰ ਵੀ ਇਹਨਾਂ ਦੇ ਆ ਗਿਆ।
ਨਹੀਂ ਹੁਣ ਤਾਂ ਲੱਗ ਹੀ ਨਹੀਂ ਰਿਹਾ ਜੀ।
ਹਾਂ, ਹੁਣ ਲੱਗ ਹੀ ਨਹੀਂ ਰਿਹਾ ਨਾ, ਤੁਹਾਨੂੰ ਖੁਦ ਦੱਸਣਗੇ।
ਅੱਛਾ ਡਾਕਟਰ ਸਾਹਿਬ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਜਦੋਂ ਤੋੜ ਵੱਜਦੀ ਹੈ ਕੋਈ, ਅਗਰ ਕਿਸੇ ਨਸ਼ੇ ਦਾ ਆਦੀ ਹੈਗਾ ਕੋਈ ਵਿਅਕਤੀ, ਤੇ ਜਿਹੜਾ ਤੁਹਾਡੇ ਐਂਟੀਡੋਟ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਹੋਇਆ ਹੈ, ਕਿਹੜੇ ਕਿਹੜੇ ਨਸ਼ੇੜੀਆਂ ਦੇ ਉੱਤੇ ਕੰਮ ਕਰਦਾ? ਚਲੋ ਨਸ਼ੇੜੀ ਤਾਂ ਨਹੀਂ ਅਸੀਂ ਕਹਿ ਸਕਦੇ, ਅਸੀਂ ਕਹਾਂਗੇ ਕਿ ਜ਼ਹਿਨੀ ਤੌਰ ਤੇ ਬਿਮਾਰ ਹੋ ਜਾਂਦਾ ਬੰਦਾ।
ਇਹਦੇ 'ਚ ਨਾ ਐਕਚੁਅਲੀ ਕੀ ਹੈ ਵੀ ਸਾਰਾ ਦਿਮਾਗ ਦੇ ਉੱਤੇ, ਦਿਮਾਗ ਦੀ ਖੇਡ ਹੈ। ਬੰਦਾ ਦਿਮਾਗੀ ਤੌਰ ਤੇ ਅਗਰ ਪਾਵਰਫੁਲ ਹੈਗਾ ਤਾਂ ਉਹਦੀ ਦਵਾਈ ਬਹੁਤ ਜਲਦੀ ਛੁੱਟ ਜਾਂਦੀ ਹੈ। ਤੇ ਨਸ਼ੇ ਦੀ ਆਪਾਂ ਗੱਲ ਕਰ ਰਹੇ ਸੀਗੇ, ਨਸ਼ਾ ਚਾਹੇ ਉਹ ਅਫੀਮ ਹੈ, ਭੁੱਕੀ ਆ, ਪੋਸਤ ਹੈ, ਡੋਡੇ ਕਹਿ ਦਿੰਦੇ ਜਿਹਨੂੰ ਆਪਾਂ, ਜਾਂ ਫਿਰ ਹੈਰੋਇਨ ਹੈ, ਚਿੱਟਾ ਸਭ ਤੋਂ ਜ਼ਿਆਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਚਿੱਟੇ ਨੂੰ ਛੁਡਾਉਣ ਵਾਸਤੇ ਜੀਭ ਵਾਲੀ ਗੋਲੀ ਚੱਲ ਰਹੀ ਹੈ, ਠੀਕ ਹੈ। ਉਹ ਗੋਲੀ ਨੂੰ ਛੁਡਾਉਣ ਵਾਸਤੇ ਇਹ ਗੋਲੀ ਸਾਡੀ ਦਵਾਈ ਕਾਮਯਾਬ ਹੈ।
ਆਯੁਰਵੈਦਿਕ।
ਮਤਲਬ ਹਾਂ ਬਿਲਕੁਲ।
ਮਤਲਬ ਇਹ ਤਾਂ ਨਹੀਂ ਡਾਕਟਰ ਸਾਹਿਬ ਹੋਊਗਾ ਕਿ ਅਸੀਂ ਜੀਭ ਵਾਲੀ ਗੋਲੀ ਛੱਡ ਦਈਏ ਤੇ ਤੁਹਾਡੀ ਗੋਲੀਆਂ ਤੇ ਲੱਗ ਜਾਈਏ, ਤੁਹਾਡੇ ਫਾਰਮੂਲੇ ਤੇ ਲੱਗ ਜਾਈਏ?
ਤੁਹਾਡੇ ਸਾਹਮਣੇ ਖੜਿਆ ਜੀ, ਦਵਾਈ ਇਹਨਾਂ ਦੀ ਕਿੰਨੀ ਸਾਰੀ ਬੰਦ ਕਰਾ ਚੁੱਕੇ ਆ। ਹੁਣ ਰਹਿ ਗਿਆ ਸਿਰਫ ਤੇ ਸਿਰਫ ਆ ਪਾਊਡਰ ਤੇ ਕੈਪਸੂਲ। ਇਹ 10 ਤੋਂ 15 ਦਿਨ ਦੀ ਕਹਾਣੀ ਹੈ, ਉਹ ਵੀ ਇਹਨਾਂ ਨੇ ਬੰਦ ਕਰ ਦੇਣੀ ਹੈ। ਨਸ਼ਾ ਕੋਈ ਵੀ ਹੋਵੇ, ਚਾਹੇ ਨਾ ਪੱਕਾ ਨਸ਼ਾ ਜਿਹਨੂੰ ਆਪਾਂ ਕਹਿੰਦੇ ਆ, ਉਹ ਸਾਰੇ ਦੇ ਸਾਰੇ ਇਹਦੇ ਨਾਲ ਪਹਿਲੇ ਦਿਨੋਂ ਤਾਂ ਅਸੀਂ ਬੰਦ ਕਰਾ ਦਈਦੇ ਆ। ਤੇ ਪਹਿਲੇ ਦਿਨੋਂ ਮਰੀਜ਼ ਵੀ ਜਿਹੜਾ ਖੁਸ਼ ਹੋ ਕੇ ਸ਼ਾਮ ਨੂੰ ਹੀ ਫੋਨ ਕਰ ਦਿੰਦਾ, ਕਹਿੰਦਾ
ਪਹਿਲੇ ਦਿਨ ਬੰਦ ਹੋ ਗਈ ਸੀ ਡਾਕਟਰ ਸਾਹਿਬ ਜੋ ਦਾਅਵਾ ਕਰ ਰਹੇ ਨੇ?
ਹਾਂਜੀ ਬਿਲਕੁਲ ਜੀ।
ਪਹਿਲੇ ਦਿਨ ਹੀ ਤੁਹਾਡੀ ਗੋਲੀ ਛੱਡਤੀ ਸੀ?
ਹਾਂਜੀ, ਕਿਉਂਕਿ ਮੈਡੀਸਨ ਨੇ ਅਸਰ ਕਰਤਾ ਸੀਗਾ ਜੀ।
ਸਭ ਅੱਛਾ, ਫਿਰ ਮੁੜ ਕੇ ਲੋੜ ਪਈ ਨਹੀਂ?
ਨਹੀਂ ਜੀ।
ਕਮਾਲ ਦੀ ਗੱਲ ਹੈ ਡਾਕਟਰ ਸਾਹਿਬ।
ਨਹੀਂ, ਕਮਾਲ ਕਿਉਂ ਹੈ ਜੀ? ਦਵਾਈਆਂ ਨੇ, ਮੈਡੀਸਨ ਹੈ, ਕੁਦਰਤੀ ਤੌਰ ਤੇ ਸਾਰੀਆਂ ਚੀਜ਼ਾਂ ਅਸੀਂ ਬਣਾ ਰੱਖੀਆਂ, ਅਸੀਂ ਦਿਮਾਗ ਤੇ ਕੰਮ ਕਰਦੀ ਹੈ ਦਵਾਈ। ਜਦੋਂ ਦਿਮਾਗ ਕਮਜ਼ੋਰ ਹੋਣ ਲੱਗਦਾ, ਦਿਮਾਗ ਜਦੋਂ ਨਾਰਮਲ ਹੋਣ ਲੱਗ ਜਾਂਦਾ, ਕਮਜ਼ੋਰ ਦਿਮਾਗ ਤੋਂ ਜਦੋਂ ਨਾਰਮਲ ਆਏਗਾ, ਨਸ਼ੇ ਦੀ ਜਿਹੜੀ ਕ੍ਰੇਵਿੰਗ ਹੁੰਦੀ ਹੈ ਉਹ ਆਟੋਮੈਟਿਕਲੀ ਅੰਦਰੋਂ ਨਿਕਲ ਜਾਣੀ ਹੈ। ਤੇ ਜਿਹੜਾ ਸਾਡੇ ਕੋਲ ਆਉਂਦਾ ਉਹ ਨਸ਼ਾ ਛੱਡਣ ਦਾ ਧਾਰ ਕੇ ਹੀ ਆਉਂਦਾ ਨਾ ਵੀ ਹਾਂਜੀ ਮੈਨੂੰ ਛੁਡਾ ਦਿਓ, ਹੈਲਪ ਕਰਾ ਦਿਓ ਮੇਰੀ, ਤਾਂ ਮੈਂ ਨਸ਼ਾ ਛੱਡ ਜੂੰਗਾ।
ਤੁਸੀਂ ਕਿਹੜਾ ਨਸ਼ਾ ਕਰਦੇ ਸੀ? ਜੀਭ ਤੇ ਰੱਖਣ ਦੀ ਗੋਲੀ ਦੀ ਜ਼ਰੂਰਤ ਕਿਉਂ ਪਈ?
ਇਹੀ ਸੀ ਬਸ ਜੀ, ਪਹਿਲਾਂ ਪੋਸਤ ਖਾਂਦੇ ਸੀਗੇ।
ਹੈ ਜੀ? ਅੱਛਾ
ਹਾਂਜੀ।
ਤਾਂ ਹੀ ਹੁੰਦਾ ਨਾ ਜੀ, ਪਹਿਲੋਂ ਮਤਲਬ ਕਿਸੇ ਨਾ ਕਿਸੇ ਕੋਈ ਕੰਮ ਦਾ ਜ਼ੋਰ ਕਰਕੇ ਖਾਣ ਲੱਗ ਜਾਂਦਾ ਵੀ ਜ਼ੋਰ ਦਾ ਕੰਮ ਹੁੰਦਾ, ਉਹਨੂੰ ਲੱਗਦਾ ਮੈਂ ਨਸ਼ਾ ਕਰੂੰਗਾ ਤਾਂ ਮੈਂ ਥੋੜਾ ਵਧੀਆ ਤਰੀਕੇ ਨਾਲ ਕੰਮ ਕਰ ਲੂੰਗਾ।
ਜੀ ਜੀ।
ਬਾਅਦ ਦੇ ਵਿੱਚ ਉਹ ਜੀ ਦਾ ਜੰਜਾਲ ਬਣ ਜਾਂਦਾ, ਉਹਦੇ 'ਚ ਫਸਦਾ ਚਲਾ ਜਾਂਦਾ। ਫਿਰ ਉਹ ਜਦੋਂ ਮਹਿੰਗਾ ਪੈਣ ਲੱਗ ਜਾਂਦਾ, ਫਿਰ ਉਹਦਾ ਸਸਤਾ ਬਦਲ ਵੇਖਦਾ ਕੋਈ, ਤੇ ਸਸਤੇ ਬਦਲ ਦੇ ਅੰਦਰ ਇਹ ਜਿਹੜੀ ਜਿੱਬ ਵਾਲੀ ਗੋਲੀ ਹੈ ਕਾਫੀ ਜਿਹੜੀ ਮਿਲ ਰਹੀ ਹੈ, ਸੈਂਟਰਾਂ ਤੋਂ ਵੀ ਮਿਲ ਰਹੀ ਹੈ, ਉਹਦੇ 'ਚ ਫਸ ਜਾਂਦੇ ਨੇ। ਉਹ ਉਹਦੇ ਨਾਲੋਂ 4 ਗੁਣਾ ਜ਼ਿਆਦਾ ਬੰਦੇ ਦਾ ਦਿਮਾਗ ਡੈਮੇਜ ਕਰਦੀ ਹੈ। ਉਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦੀ ਹੋਈ, ਸਰੀਰਕ ਤਾਕਤ ਨੂੰ ਪੂਰੀ ਕਰਦੀ ਹੋਈ, ਜਿਹੜੀ ਵਿੱਚ ਵਿਟਾਮਿਨਾਂ ਦੀ ਘਾਟ ਹੋ ਜਾਂਦੀ ਉਹਨੂੰ ਪੂਰਾ ਕਰਦੀ ਕਰਦੀ ਆਪਣੀ ਦਵਾਈ ਜਿਹੜੀ ਸਾਰਾ ਨਸ਼ਾ ਛੁਡਵਾ ਕੇ ਬੰਦੇ ਦੀ ਪ੍ਰਕਿਰਤੀ ਬਿਲਕੁਲ ਸਵਸਥ ਕਰ ਦਿੰਦੀ ਮਹੀਨੇ ਡੇਢ ਮਹੀਨੇ 'ਚ। ਹਾਂਜੀ,
ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ। ਤੇਜ ਕੌਰ ਜੀ।
ਅੱਛਾ, ਕਾਹਦੀ ਮੈਡੀਸਨ ਲਈ ਹੈ ਤੁਸੀਂ?
ਇਹ ਜੀ ਕਮਰ ਦੁਖਦੀ ਹੈ ਤੇ ਲੱਤਾਂ ਦੁਖਦੀਆਂ ਨੇ।
ਡਾਕਟਰ ਸਾਹਿਬ, ਜਿਹੜੀ ਸਾਡੀ ਮਾਤਾ ਨੂੰ ਪ੍ਰੋਬਲਮ ਹੈਗੀ ਹੈ ਲੱਤਾਂ ਦੀ, ਕਮਰ ਦੀ, ਇਸ ਉਮਰ 'ਚ ਹਰੇਕ ਨੂੰ ਹੈ, ਫਿਰ ਇਹਦੇ ਵਾਸਤੇ ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ ਕੈਂਪ ਦੇ ਵਿੱਚ ਤੁਸੀਂ ਇਸ ਵੇਲੇ ਲੰਗਰ ਲਾਇਆ ਫ੍ਰੀ ਦੇ ਰਹੇ ਹੋ?
ਇਹਦੇ ਵਿੱਚ ਅਸੀਂ ਅੱਜ ਦੇਖੋ ਜੋੜ ਐਕਸ ਕਰਕੇ ਇਹ ਬਣਾਇਆ ਹੋਇਆ ਨਾ, ਜੋੜ ਐਕਸ, ਇਹਦੀ ਵੱਡੀ ਪੈਕਿੰਗ ਵੀ ਹੁੰਦੀ ਹੈ।
ਅੱਛਾ ਜੀ,
ਕੈਂਪ ਦੇ ਵਿੱਚ ਅਸੀਂ ਅੱਜ 4-5 ਦਿਨ ਦੀ ਦਵਾਈ ਜਿਹੜੀ ਉਹ ਫ੍ਰੀ ਆਫ ਕੋਸਟ ਹੀ ਦੇ ਰਹੇ ਹਾਂ, ਸੇਵਾ ਕਰ ਰਹੇ ਹਾਂ। ਇਹ 2 ਪਾਊਚ ਇਹਨਾਂ ਨੂੰ ਇੱਕ ਦੀ ਬਜਾਏ 2 ਪਾਊਚ ਦਿੱਤੇ ਆ, ਇਹ ਤਕਲੀਫ ਇਹਨਾਂ ਦੀ ਜ਼ਿਆਦਾ ਸੀਗੀ। ਤੇ ਨਾਲ ਆਹ ਟੈਬਲੇਟ ਜਿਹੜੀਆਂ ਨੇ ਇਹ ਅਸੀਂ ਦੇ ਰਹੇ ਹਾਂ 5 ਦਿਨ ਦੀ ਦਵਾਈ। ਤੇ ਇਹ ਰੇਸ਼ੇ ਲਈ ਲਈ ਹੈ ਤੁਸੀਂ, ਚਲੋ ਕੋਈ ਨਹੀਂ, ਹਾਂ ਠੀਕ ਹੈ, ਚੰਗੀ ਗੱਲ ਹੈ।
ਹਾਂਜੀ, ਬੇਟੀ ਦੀ ਹੈ, ਬੇਟੀ।
ਤੇ ਇਹ ਫਾਰਮੂਲੇ ਸਾਡੇ ਕਾਫੀ ਟਾਈਮ ਤੋਂ ਚੱਲੇ ਆ ਰਹੇ ਆ। ਔਰ ਜੋੜਾਂ ਦਾ ਦਰਦ, ਕੋਈ ਉਹਨਾਂ ਦੇ ਗੈਸ ਤੇਜ਼ਾਬ ਬਣਦਾ, ਉਹਦੀ ਮੈਡੀਸਨ ਵੀ ਦੇ ਰਹੇ ਆ। ਤੇ ਜਾਂ ਫਿਰ ਜੋੜਾਂ ਦਰਦ ਤੋਂ ਇਲਾਵਾ ਯੂਰਿਕ ਐਸਿਡ ਵੱਧ ਗਿਆ, ਗੋਡਿਆਂ 'ਚ ਗੈਪ ਬਣ ਗਿਆ। ਉਹ ਅਸਲ 'ਚ ਗੈਪ ਹੁੰਦਾ ਨਹੀਂਗਾ, ਉਹ ਕੀ ਹੁੰਦਾ ਕਿ ਜਿਹੜੀ ਕਾਰਟੀਲੇਜ ਸਾਡੀ ਨਾ, ਉਹ ਕੱਸ ਕੇ ਜਿਹੜੀ ਇੰਨੀ ਮੋਟੀ ਹੁੰਦੀ ਹੈ, ਗਰੀਸ ਕਹਿ ਦਿੰਦੇ ਆ, ਉਹ ਇੰਨੀ ਮੋਟੀ ਹੁੰਦੀ ਹੈ ਤਾਂ ਉਹ ਘਟ ਕੇ ਪਤਲੀ ਹੋ ਜਾਂਦੀ ਹੈ। ਪਤਲੀ ਹੋਣ ਕਰਕੇ ਕੀ ਹੁੰਦਾ, ਉਹ ਗੈਪ ਲੱਗਦਾ। ਡਾਕਟਰ ਕਹਿੰਦੇ ਤੁਹਾਡੇ ਗੋਡਿਆਂ 'ਚ ਜੀ ਗੈਪ ਵੱਧ ਗਿਆ। ਨਹੀਂ ਜੀ, ਉਹ ਬੈੱਡ ਘਟ ਗਿਆ, ਕਾਰਟੀਲੇਜ ਕੱਸ ਗਈ।
ਤੁਹਾਡੇ ਵੀ ਗੋਡਿਆਂ 'ਚ ਦਰਦ ਹੈ ਮਾਤਾ ਜੀ?
ਥੋੜੇ ਦੁਖਦੇ ਨੇ ਜਾਂ ਕਮਰ ਤੇ ਲੱਤਾਂ ਜ਼ਿਆਦਾ ਦੁਖਦੀਆਂ।
ਕਮਰ ਤੇ ਲੱਤਾਂ ਜ਼ਿਆਦਾ ਨੇ। ਜੀ ਜੀ ਜੀ।
ਹਾਂ, ਉਹ ਜਿਹੜਾ ਜਦੋਂ ਉਹ ਕਾਰਟੀਲੇਜ ਪਤਲੀ ਹੋ ਜਾਂਦੀ ਹੈ, ਗਰੀਸ ਘਟ ਜਾਂਦੀ ਹੈ, ਤਾਂ ਉਹਦੇ 'ਚ ਗੈਪ ਦਿਖਣ ਲੱਗ ਜਾਂਦਾ। ਉਸੇ ਗੈਪ ਨੂੰ ਵਾਪਸ ਭਰਨ ਦੇ ਲਈ ਇਸ ਫਾਰਮੂਲੇ ਦੇ ਨਾਲ ਅਸੀਂ ਬਹੁਤ ਸਾਰੇ ਲੋਕਾਂ ਦਾ ਗੋਡੇ ਜਿਹੜੇ ਨੇ ਉਹ ਠੀਕ ਕਰ ਚੁੱਕੇ ਹਾਂ। ਗੋਡਿਆਂ 'ਚ ਦਰਦ, ਗੈਪ, ਯੂਰਿਕ ਐਸਿਡ ਵਧਣਾ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਦਿੱਕਤ, ਸਵੈਲਿੰਗ ਆ ਜਾਣਾ, ਸੋਜ ਆ ਜਾਣਾ, ਇਨਫਲੇਮੇਸ਼ਨ ਬਣ ਜਾਣੀ, ਇਸ ਦਵਾਈ ਦੇ ਨਾਲ ਬਿਲਕੁਲ, ਜੋੜ ਐਕਸ ਦਵਾਈ ਦੇ ਨਾਲ ਬਿਲਕੁਲ ਇਹਨਾਂ ਨੂੰ ਨਾਰਮਲ ਕੀਤਾ ਜਾ ਰਿਹਾ।
ਜੀ ਜੀ ਜੀ। ਸੋ ਤੁਸੀਂ ਤਸਵੀਰਾਂ ਦੇਖੋ, ਇਸ ਵੇਲੇ ਆਯੁਰਵੈਦਿਕ ਦਵਾਈਆਂ ਦਾ ਲੰਗਰ ਹੈਗਾ। ਮੈਨੂੰ ਲੱਗਦਾ ਕਿ ਜਿਸ ਦੀ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਕਹਿ ਲਈਏ ਕਿ ਜ਼ਰੂਰਤ ਹੁੰਦੀ ਹੈ। ਅੱਜ ਆਯੁਰਵੈਦਿਕ ਦਵਾਈਆਂ ਦਾ ਲੰਗਰ ਹੈਗਾ ਜਿਹੜਾ ਪ੍ਰੇਮ ayurveda ਮੋਹਾਲੀ ਵੱਲੋਂ ਲਗਾਇਆ ਗਿਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਹਰੀ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਇੱਥੇ ਹੀ।
ਕਾਹਦੀ ਕਾਹਦੀ ਦਵਾਈ ਲਈ ਹੈ ਬਾਬਾ ਜੀ?
ਇਹ ਗੋਡਿਆਂ ਦੇ ਲਈ।
ਗੋਡੇ ਦੁਖਦੇ ਨੇ?
ਹਾਂਜੀ।
ਸਰਦੀਆਂ 'ਚ ਵੱਧ ਦੁਖਦੇ ਹੋਣਗੇ?
ਹਾਂਜੀ, ਸਰਦੀਆਂ 'ਚ।
ਅੱਛਾ, ਤੇ ਫਿਰ ਕੀ ਕਹਿੰਦੇ ਡਾਕਟਰ ਸਾਹਿਬ?
ਕਹਿੰਦੇ ਹੋ ਜਾਣਗੇ ਠੀਕ, ਆਹ ਦਵਾਈ ਖਾਓ।
ਹੋ ਜਾਣਗੇ ਠੀਕ।
ਹਾਂਜੀ।
ਜੀ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਾਡੇ ਨਾਲ ਡਾਕਟਰ ਹਰਮੀਤ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੇ ਮਰੀਜ਼ ਹੈਗੇ ਨੇ, ਕਿਹੋ ਜਿਹੇ ਸਾਡੀਆਂ ਭੈਣਾਂ ਆ ਕੇ ਦੱਸਦੀਆਂ ਨੇ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸੌਰੀ, ਪਹਿਲਾਂ ਤੁਹਾਨੂੰ ਇੰਟਰਰਪਟ ਕੀਤਾ ਹਰਮੀਤ ਜੀ। ਅੱਛਾ, ਤੁਸੀਂ ਅੱਜ ਇੱਥੇ ਕੈਂਪ ਲਾਇਆ ਹੈ, ਕਿਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਸਾਡੀਆਂ ਭੈਣਾਂ ਲੈ ਕੇ ਆ ਰਹੀਆਂ ਨੇ ਤੁਹਾਡੇ ਕੋਲ?
ਸਰ, ਅੱਜ ਦੇ ਟਾਈਮ ਤੇ ਅੱਜ ਮੇਰੇ ਕੋਲ ਜਿਹੜੇ ਪੇਸ਼ੈਂਟ ਆਏ ਨਾ, ਜ਼ਿਆਦਾ ਉਹ ਜੁਆਇੰਟ ਪ੍ਰੋਬਲਮ ਵਾਲੇ ਬਹੁਤ ਜ਼ਿਆਦਾ ਆਏ, ਵਾਈ ਸਰੀਰ 'ਚ ਬਣਦੀ ਹੈ, ਬਹੁਤ ਜ਼ਿਆਦਾ ਦਿੱਕਤ ਆਈ ਹੈਗੀ ਹੈ। ਹੁਣ ਮੈਡਮ ਆਪਣੇ ਕੋਲ ਖੜੇ ਹੈਗੇ ਤਾਂ ਪ੍ਰੈਗਨੈਂਸੀ ਵਾਲੇ ਆ ਜਾਓ ਮੈਮ, ਪ੍ਰੈਗਨੈਂਸੀ ਵਾਸਤੇ ਗੱਲ ਕਰਦੇ ਸੀਗੇ। ਉਹ ਤੁਹਾਨੂੰ ਪਤਾ ਹੀ ਹੈ ਸਰ, ਅੱਜ ਦੇ ਟਾਈਮ ਤੇ ਪ੍ਰੈਗਨੈਂਸੀ ਕਨਸੀਵ ਕਰਨਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਖਾਣਾ ਪੀਣਾ, ਆਪਣਾ ਲਾਈਫ ਸਟਾਈਲ, ਡਾਈਟ ਸਟਾਈਲ ਬਹੁਤ ਜ਼ਿਆਦਾ ਮਾੜਾ ਹੋਇਆ ਪਿਆ। ਮੈਡਮ ਗੱਲ ਕਰ ਰਹੇ ਸੀ, ਕਹਿ ਰਹੇ ਸੀ ਕਿ ਮੇਰੀ 43 I think age ਦੱਸ ਰਹੇ ਹੈਗੇ, ਕਹਿੰਦੇ ਕਿ 45 ਸਾਲ ਮੇਰੀ ਏਜ ਹੈਗੀ ਹੈ ਤੇ ਮੈਨੂੰ ਕਨਸੀਵ ਨਹੀਂ ਹੋ ਰਿਹਾ। ਸਰ, ਅਸੀਂ ਉਹੀ ਗੱਲ ਰੱਖ ਰਹੇ ਹਾਂ ਕਿ ਸਾਨੂੰ ਪਿਛਲੇ ਟਾਈਮ ਫਤਿਹਗੜ੍ਹ ਸਾਹਿਬ ਗੁਰਦੁਆਰਾ ਹੀ ਸਾਨੂੰ ਮਿਲੇ ਸੀ ਕਪਲ, 48 ਸਾਲ ਦੇ ਮੈਡਮ ਸੀਗੇ ਤੇ ਉਹਨਾਂ ਦਾ 20 ਇਅਰਸ ਦਾ ਬੇਟਾ ਐਕਸਪਾਇਰ ਹੋ ਗਿਆ ਸੀਗਾ ਤੇ ਉਹਨਾਂ ਨੇ ਆਪਣੇ ਕੋਲ ਇੱਥੇ ਦਵਾਈ ਲਈ ਹੈਗੀ ਹੈ ਤਾਂ ਅੱਜ ਪੰਜਵਾਂ ਮਹੀਨਾ ਸਰ ਚੱਲ ਰਿਹਾ ਉਹਨਾਂ ਦਾ। ਤਾਂ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰੀ ਜਿਹੜੀ ਪ੍ਰੋਬਲਮਸ ਹੈ ਪ੍ਰੈਗਨੈਂਸੀ ਕਨਸੈਪਸ਼ਨ ਦੀਆਂ, ਭਾਵੇਂ ਜੁਆਇੰਟ ਦੀਆਂ, ਭਾਵੇਂ ਹੱਡ ਦਰਦ
ਮੈਡਮ, ਇਹ ਅੱਜ ਕੱਲ੍ਹ ਜ਼ਿਆਦਾ ਕਿਉਂ ਆ ਰਹੀਆਂ ਨੇ? ਮਾਫ ਕਰਨਾ, ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ, ਲੇਕਿਨ ਸਵਾਲ ਇਹ ਹੈ ਕਿ ਇੰਨੀਆਂ ਜ਼ਿਆਦਾ ਪ੍ਰੋਬਲਮਸ ਆ ਕਿਉਂ ਰਹੀਆਂ ਨੇ?
ਸਰ ਦੇਖੋ, ਟ੍ਰੈਡੀਸ਼ਨਲ ਟਾਈਮ ਤੇ ਜਿਹੜਾ ਹੁਣ ਵਾਲਾ ਟਾਈਮ ਹੈ, ਇਹਦੇ ਚ ਲਾਈਫ ਸਟਾਈਲ ਤੇ ਡਾਈਟ ਸਟਾਈਲ ਤਾਂ ਅਫੈਕਟ ਕਰਦਾ ਹੀ ਹੈ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਸਰ। ਤੇ ਦੂਸਰੀ ਗੱਲ ਸਰ ਕਿ ਖੇਚਲ ਅੱਜ ਦੇ ਟਾਈਮ ਤੇ ਰਹੀ ਨਹੀਂ, ਪੁਰਾਣੇ ਟਾਈਮ ਤੇ ਖੇਚਲ ਬਹੁਤ ਜ਼ਿਆਦਾ ਸੀ, ਐਕਸਰਸਾਈਜ਼ ਪੂਰੀ ਹੁੰਦੀ ਰਹਿੰਦੀ ਸੀਗੀ। ਨਾ ਹੀ ਅੱਜ ਦੇ ਟਾਈਮ ਤੇ ਲੇਡੀਜ਼ ਦੀ ਕੋਈ ਐਕਸਰਸਾਈਜ਼ ਦਾ, ਨਾ ਹੀ ਉਹਨਾਂ ਦਾ ਖਾਣਾ ਪੀਣਾ ਹੈ ਸਰ। ਇਹ ਤਾਂ ਜਿਹੜਾ ਫੈਕਟ ਹੈ ਉਹ ਮੈਟਰ ਕਰਦਾ ਹੈ। ਤੇ ਜਿਹੜੀ ਮੇਨ ਪ੍ਰੋਬਲਮ ਆ ਰਹੀ ਹੈ ਨਾ ਸਰ ਅੱਜ ਦੇ ਟਾਈਮ ਤੇ ਲੇਡੀਜ਼ ਦਾ AMH, ਜਿਹਨੂੰ ਕਹਿ ਦਿੰਦੇ ਆ ਵੀ ਐਗ ਰਿਜ਼ਰਵ ਔਰ ਐਗ ਕੁਆਲਿਟੀ ਹੈ ਨਾ, ਇਹ ਬਹੁਤ ਜ਼ਿਆਦਾ ਘਟ ਜਾਂਦਾ ਹੈ। ਤੇ ਸਰ ਅਸੀਂ ਦਾਵਾ
ਜੀ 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 ਇੱਕ ਮਿੰਟ, ਮੈਂ ਮਾਫ ਕਰਨਾ, ਡਾਕਟਰ ਸਾਹਿਬ ਕੁਝ ਖਾਸ ਗੱਲ ਕਰਨ ਵਾਲੇ ਨੇ। ਜੀ ਡਾਕਟਰ ਸਾਹਿਬ।
ਕੀ ਸਾਹਿਬ, ਇਹ ਬੜੇ ਸਮਾਜ ਸੇਵੀ ਬੰਦੇ ਨੇ। ਇਹਨਾਂ ਨੇ ਪਹਿਲੋਂ ਪਿਛਲੇ ਕੈਂਪ ਤੇ ਇੱਕ ਆਪਣੇ ਕੋਲੋਂ ਸ਼ਵਾਸਨੀਲ ਦੀ ਇੱਕ ਡੱਬੀ ਛੋਟੀ ਜਿਹੀ ਲੈ ਕੇ ਗਏ ਸਨ, ਉਹ ਇਹਨਾਂ ਦੇ ਇੰਨੀ ਮਾਫਕ ਆਈ, ਉਸ ਤੋਂ ਬਾਅਦ ਇਹਨੇ ਤਾਂ 20 ਤੋਂ ਉੱਪਰ ਦਾ ਪੇਸ਼ੈਂਟ ਭੇਜੇ ਨੇ, ਠੀਕ ਕਰਾਏ ਨੇ। ਠੀਕ ਹੈ, ਬੜੇ ਸਮਾਜ ਸੇਵੀ ਬੰਦੇ ਆ। ਉਸ ਤੋਂ ਬਾਅਦ ਨਸ਼ੇ ਵਾਲੀਆਂ ਜਿਹੜੀਆਂ ਦਵਾਈਆਂ ਦਿੱਤੀਆਂ ਨੇ, ਇਹਨਾਂ ਦੇ ਥਰੂ ਗਈਆਂ ਨੇ ਬਹੁਤ ਸਾਰੇ ਪੇਸ਼ੈਂਟ ਨੂੰ। ਤੁਸੀਂ ਇਹਨਾਂ ਤੋਂ ਆਪ ਸੁਣ ਲਓ, ਆਪ ਸੁਣ
14 15 ਨਸ਼ੇ ਵਾਲੇ ਸਨ, 14 15 ਨਸ਼ੇ ਵਾਲੇ ਸਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਰਾਮ ਸਿੰਘ।
ਅੱਛਾ, ਕਿੱਥੋਂ ਤੁਸੀਂ?
ਪਟਿਆਲੇ ਤੋਂ, ਪਿੰਡ ਫੱਤੂਵਾਲਾ ਪੈਂਦਾ ਨੇੜੇ ਹੀ ਇੱਥੇ ਚੁੰਨੀ ਮਛਲੀ ਦੇ ਕੋਲ।
ਅੱਛਾ, ਪਟਿਆਲੇ ਤੋਂ। ਅੱਛਾ ਅੱਛਾ ਅੱਛਾ। ਤੇ ਡਾਕਟਰ ਸਾਹਿਬ ਨਾਲ ਕਿਵੇਂ ਮੁਲਾਕਾਤ ਹੋਈ ਤੁਹਾਡੀ?
ਡਾਕਟਰ ਸਾਹਿਬ ਤਾਂ ਆਪਣੇ ਬੜੇ ਪੁਰਾਣੇ ਨੇ। ਮੈਂ ਹਾਰਟ ਦਾ ਮਰੀਜ਼ ਸੀ ਖੁਦ ਮੈਂ, ਉਹ ਧੜਕਣ ਵਧਣ ਲੱਗੀ ਸੀ ਮੇਰੀ, ਹਜੇ ਵੀ ਮੇਰੇ ਟੈਸਟ ਪਏ ਨੇ ਘਰੇ।
ਅੱਛਾ ਜੀ। ਅੱਛਾ ਜੀ।
ਡਾਕਟਰ ਉਹਦੇ ਅਮਰ ਸਦਭਾਵਨਾ ਹਸਪੀਟਲ, ਡਾਕਟਰ ਸੁਧੀਰ ਵਰਮੇ ਦੇ, ਤੇ ਉਹਨਾਂ ਦਵਾਈਆਂ ਲਾਈ ਗਏ।
ਅਮਰ ਹਸਪੀਟਲ ਤੋਂ। ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਵਧੀ ਗਈ ਦਵਾਈ ਅੱਗੇ ਤੋਂ ਅੱਗੇ, ਫਿਰ ਮੈਨੂੰ ਛੋਟੀ ਵਿੱਚ ਚੂਸਿਆ ਕਰ ਜੀਭ ਥੱਲੇ ਰੱਖ ਕੇ ਗੋਲੀ, ਜਾਂ ਮੈਨੂੰ ਸੀ ਉਹਦੀ ਧੜਕਣ ਨਹੀਂ ਮੇਰੀ ਹਟੀ। ਫਿਰ ਇਹਨਾਂ ਕੋਲ ਡਾਕਟਰ ਸਾਹਿਬ ਕੋਲ ਗਏ, ਇਹਨਾਂ ਕੋਲ ਹਫ਼ਤੇ ਵਿੱਚ ਫਰਕ ਪੈ ਗਿਆ ਮੈਨੂੰ, ਬਿਲਕੁਲ ਠੀਕ ਹੋ ਗਿਆ ਮੈਂ ਇੱਕ ਹਫ਼ਤੇ 'ਚ।
ਇੱਕ ਹਫ਼ਤੇ 'ਚ ਇਸ ਤਰ੍ਹਾਂ ਦਾ ਕੀ ਦਿੱਤਾ ਸੀ?
ਦਵਾਈਆਂ ਛੱਡਤੀਆਂ ਬਸ। ਇਹ ਤਾਂ ਇਹ ਜਾਣਦੇ ਨਹੀਂ। ਹੁਣ ਅੱਜ ਦੀ ਵੇਖ ਲਓ ਜੀ, ਆਹ ਸਵੇਰੇ ਅੱਜ ਆਉਂਦਾ ਨਹੀਂ ਲਿਆ, ਪਹਿਲਾਂ ਜਿਹੜਾ ਚਮਚਾ ਲਿਆ ਹਨਾ, ਇੱਕ ਹੁਣ ਲਿਆ ਵੇਖੋ, ਨਹੀਂ ਤਾਂ ਅਸੀਂ ਠਰਦੇ ਸੀ ਜਾਂ ਬੁੱਢੇ ਬੰਦੇ ਅਸੀਂ। ਆਹ ਹੁਣ ਰਿਜ਼ਲਟ ਹੈ ਜੀ ਇਹਦਾ। ਸਭ ਤੋਂ ਪਹਿਲਾਂ ਤਾਂ ਜੀ ਸਮੂਹ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਨੂੰ, ਆਲ ਵਰਲਡ ਨੂੰ, ਵਿਸ਼ਵ ਲੈਵਲ ਤੇ, ਕਿਉਂਕਿ ਵਾਹ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਉਹਨਾਂ ਦੇ ਲਖਤੇ ਜਿਗਰ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਸਾਹਿਬ ਜੀਆਂ ਦੇ ਅੱਜ ਆਗਮਨ ਪੁਰਬ ਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਹਾਂ,
ਅੱਛਾ, ਤੁਸੀਂ ਡਾਕਟਰ ਸਾਹਿਬ ਦਾ ਕਹਿਣਾ ਵੀ ਤੁਸੀਂ ਬਹੁਤ ਸਾਰੇ ਮਰੀਜ਼ ਹੈਗੇ ਨੇ ਜਿਹੜੇ ਭੇਜੇ ਨੇ ਇੱਥੇ, ਖਾਂਸੀ ਵਾਲੇ ਵੀ, ਨਜ਼ਲੇ ਵਾਲੇ ਵੀ, ਜ਼ੁਕਾਮ ਵਾਲੇ, ਨਸ਼ੇ ਵਾਲੇ ਵੀ।
ਬਿਲਕੁਲ। ਨਸ਼ੇ ਵਾਲੇ ਵੀ ਨੇ।
ਕੀ ਕਹਿਣਾ ਤੁਹਾਡਾ ਅੱਜ ਕੈਮਰੇ ਦੇ ਉੱਤੇ ਤੁਸੀਂ ਗੱਲ ਕਰ ਰਹੇ ਹੋ?
ਆਪਾਂ ਤਾਂ ਵੇਖੋ ਜਿੰਨੇ ਮਰੀਜ਼ ਮੈਂ ਡਾਕਟਰ ਸਾਹਿਬ ਲੈ ਕੇ ਆਇਆ, ਉਹ ਆਪਣੇ ਵੱਲੋਂ ਖੁਸ਼ ਨੇ ਸਾਰੇ। ਮੈਨੂੰ ਵਿਚਾਰੇ ਡਾਕਟਰ ਸਾਹਿਬ ਤਾਂ ਦੇਣਗੇ, ਮੈਨੂੰ ਵੀ ਅਸੀਸਾਂ ਦਿੰਦੇ ਨੇ ਉਹ।
ਕਿਹੜੇ ਕਿਹੜੇ ਮਰੀਜ਼ ਲੈ ਕੇ ਆਏ ਹੋ?
ਮੈਂ ਤਾਂ ਮਰੀਜ਼ ਖਾਂਸੀ ਵਾਲੇ ਵੀ ਲਿਆਂਦੇ ਨੇ, ਗਲੇ ਵਾਲੇ ਵੀ ਲਿਆਂਦੇ ਨੇ, ਦੂਜੇ ਨਸ਼ੇ ਵਾਲੇ ਮੈਂ ਲਿਆਂਦੇ ਨੇ ਬੰਦੇ ਜ਼ਿਆਦਾ, 18 19 ਬੰਦੇ ਮੈਂ ਨਸ਼ੇ ਵਾਲੇ ਲਿਆਂਦੇ ਨੇ, ਜਿਹੜੇ ਸਾਰੇ ਹੀ ਪੋਸਤ ਦਾ, ਕੋਈ ਭੁੱਕੀ ਦਾ, ਕੋਈ ਮਤਲਬ ਭੰਗ ਦਾ ਨਸ਼ਾ, ਮਤਲਬ ਜਿਵੇਂ ਸੁੱਖ ਨਿਧਾਨ ਐਵੇਂ ਦੇ 18 19 ਤੇ 18 ਨੂੰ ਠੀਕ ਹੋਏ ਨੇ ਇੱਥੇ।
ਕਾਹਦੇ ਕਾਹਦਾ ਨਸ਼ਾ ਕਰਦੇ ਸੀ ਉਹ? ਠੀਕ ਹੈ। ਅੱਛਾ, ਕਿੰਨੇ ਟਾਈਮ 'ਚ ਫਰਕ ਪਿਆ ਉਹਨਾਂ ਨੂੰ?
ਉਹਨਾਂ ਨੂੰ ਨਸ਼ੇ ਵਾਲੇ ਤਾਂ ਉਹ ਤਾਂ ਉਹਦਾ ਬਸ ਇੱਕ ਮਹੀਨਾ ਤਾਂ ਦਵਾਈ ਖਾਓ ਘੱਟ ਤੋਂ ਘੱਟ, ਜਿਹੜੇ ਪੁਰਾਣੇ ਨੇ ਬਹੁਤੇ, ਇੱਕ ਮਹੀਨੇ ਬਾਅਦ ਬਸ ਬਿਲਕੁਲ, ਮਤਲਬ ਬਿਲਕੁਲ ਠੀਕ ਨੇ। ਅੱਗੇ ਤੋਂ ਉਹਨਾਂ ਦੀ ਮਰਜ਼ੀ ਹੈ, ਫਿਰ ਉਹ ਆਪਣਾ ਮਨ ਹੈ। ਅਗਲਾ ਡਾਕਟਰ ਸਾਹਿਬ ਕੋਲ ਆਉਂਦੇ ਤਾਂ ਤਾਂ ਹੀ ਨੇ ਜੋ ਮਨ ਬਣਾ ਕੇ ਆਉਂਦੇ ਵੀ ਅਸੀਂ ਨਸ਼ਾ ਛੱਡਣਾ ਹੈ। ਕੋਲ ਇਹਨਾਂ ਤੇ ਇੱਕ ਮਦਦ ਹੀ ਚਾਹੀਦੀ ਹੈ, ਆਪਣੇ ਮਨ ਦੀ ਵੀ ਗੱਲ ਹੈ ਨਾ।
ਠੀਕ ਹੈ।
ਜੇ ਡਾਕਟਰ ਸਾਹਿਬ ਕੋਲ ਦਵਾਈ ਲੈ ਕੇ ਜਾ ਕੇ ਆਪਾਂ ਫਿਰ ਆਪਣਾ ਮਨ ਨਹੀਂ ਕੰਟਰੋਲ ਹੈਗਾ, ਫਿਰ ਆਪਾਂ ਨੂੰ ਡਾਕਟਰ ਸਾਹਿਬ ਦਾ ਥੋੜ੍ਹਾ ਕਸੂਰ ਹੈ, ਨਾਲ ਪਰਹੇਜ਼ ਵੀ ਚਾਹੀਦਾ ਨਾ, ਸਮਝ ਗਏ ਨਾ।
ਅੱਛਾ ਅੱਛਾ। ਤੇ ਜਦੋਂ ਤੁਹਾਨੂੰ ਨੁਸਖਾ ਫਾਰਮੂਲਾ ਦਿੱਤਾ, ਤੁਹਾਨੂੰ ਭਰੋਸਾ ਹੈਗਾ ਸੀ? ਕਿਉਂਕਿ ਇਸ ਵੇਲੇ ਲੋਕ ਮਾਡਰਨ ਟ੍ਰੀਟਮੈਂਟ ਤੇ ਜ਼ਿਆਦਾ ਬਲੀਵ ਕਰਦੇ ਨੇ। ਤੁਹਾਨੂੰ ਲੱਗਦਾ ਸੀ ਵੀ ਜਿਹੜੇ ਨਸ਼ੇੜੀ ਹੈਗੇ ਨੇ ਜਾਂ ਨਸ਼ਿਆਂ ਦੇ ਮਾਮਲੇ 'ਚ ਮੁੰਡੇ ਗਲਤਾਨ ਹੈਗੇ ਨੇ, ਉਹਨਾਂ ਨੂੰ ਇੰਨੀ ਛੇਤੀ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਲਾਈਫ ਹੈਗੀ ਹੈ ਉਹ ਚੇਂਜ ਹੋ ਸਕਦੀ ਹੈ?
ਆਪਾਂ ਨੂੰ ਕੋਈ ਮਿਲਿਆ ਸੀ ਪਹਿਲਾਂ ਬੰਦਾ, ਕੋਈ ਸਾਡਾ ਰਿਸ਼ਤੇਦਾਰ ਸੀ ਕਰਨਾਲ ਤੋਂ, ਉਹ ਕਹਿੰਦਾ ਵੀ ਮੈਂ ਕਿਹਾ ਵੀ ਇਸ ਤਰ੍ਹਾਂ ਗੱਲ ਹੈ ਵੀ ਮੇਰਾ ਮਿੱਤਰ ਸੀ ਇੱਥੇ ਕੋਈ ਨੇੜੇ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਬੈਕ ਸਾਈਡ ਸ਼੍ਰੀ ਫਤਿਹਗੜ੍ਹ ਸਾਹਿਬ ਹੀ, ਉਹ ਉਹਨਾਂ ਨੂੰ ਮੈਂ ਕਿਹਾ ਲੈ ਕੇ ਆਉਣਾ, ਕਹਿੰਦਾ ਲੈ ਆ ਤੂੰ, ਕਹਿੰਦਾ ਉੱਥੇ ਲੈ ਜਾ ਮੈਨੂੰ, ਕਹਿੰਦੇ ਉਹ ਲਿਆਂਦੇ।
ਹਾਂਜੀ। ਅੱਛਾ।
ਬਸ ਉਹ ਤੋਂ ਬਾਅਦ ਤਾਂ ਫਿਰ ਉਹਦੀਆਂ ਲਾਈਨਾਂ ਲੱਗੀਆਂ ਅੱਗੇ ਉਹਨਾਂ ਦੀਆਂ। ਉਹ ਅੱਗੇ ਸ਼੍ਰੀ ਉਹ ਜਾਂਦੇ ਨੇ ਤਖਤ ਸਾਹਿਬਾਨਾਂ ਦੀ ਸੇਵਾ ਕਰਨ, ਸ਼੍ਰੀ ਪਟਨਾ ਸਾਹਿਬ, ਕਦੀ ਸ਼੍ਰੀ ਹਜ਼ੂਰ ਸਾਹਿਬ ਐਵੇਂ, ਸ਼੍ਰੀ ਦਮਦਮਾ ਸਾਹਿਬ ਜਾਂ ਸ਼੍ਰੀ amritsar, ਸ਼੍ਰੀ ਹਰਿਮੰਦਰ ਸਾਹਿਬ ਐਵੇਂ।
ਅੱਛਾ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਬਾਈ ਜੀ, ਲੋਕ ਤੁਹਾਨੂੰ ਦੇਖ ਰਹੇ ਨੇ, ਤੁਹਾਡਾ ਤਜਰਬਾ ਕੀ ਹੈ ਕੁੱਲ ਮਿਲਾ ਕੇ ਪ੍ਰੇਮ ayurveda ਦਾ, ਖਾਸ ਕਰਕੇ ਡਾਕਟਰ ਗੁਰਮੀਤ ਜੀ ਦਾ?
ਬਸ ਜੇ ਤਜਰਬਾ ਦੱਸਾਂ ਜੀ, ਸੌ ਹੱਥ ਰਸਾ ਸਿਰੇ ਤੇ ਗੰਢ। ਜਿਹੜੀਆਂ ਦੇਸੀ ਦਵਾਈਆਂ ਨੇ ਮਤਲਬ ਜੜ੍ਹਾਂ ਕੱਢਣੀਆਂ ਨੇ, ਉਹ ਤਾਂ ਜਿਹੜੀਆਂ ਦੂਜੀਆਂ ਦਵਾਈਆਂ ਨੇ ਆਪਾਂ ਕਹਿ ਨਹੀਂ ਸਕਦੇ, ਹੁਣ ਤੱਕ ਆਪਾਂ ਖਾਂਦੇ ਰਹੇ ਹਾਂ, ਚਲੋ ਉਹਨਾਂ ਦੇ ਬਸ ਆਸਰਾ ਲਿਆ। ਉਹ ਤਾਂ ਜੋ ਜੜ ਜਿਹੜੀ ਇਹਨੇ ਕੱਢਣੀ ਇਹਨਾਂ ਨੇ ਕੱਢ ਦੇਣੀ ਹੈ ਜੜ ਨਾਲ, ਥੋੜ੍ਹੇ ਟਾਈਮ 'ਚ, ਥੋੜ੍ਹੇ ਖਰਚੇ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ। ਉਹ ਤਾਂ ਸੋਚ ਵੀ ਨਹੀਂ ਸਕਦੇ ਅੰਗਰੇਜ਼ੀ ਦਵਾਈਆਂ ਵਾਲਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ। ਜੀ ਬਹੁਤ ਬਹੁਤ ਸ਼ੁਕਰੀਆ ਬਾਈ ਸਾਹਿਬ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਇੱਕ ਹੋਰ ਸ਼ਖਸ ਨੇ, ਉਹ ਵੀ ਆਪਣਾ ਤਜਰਬਾ ਸਾਂਝਾ ਸਾਡੇ ਨਾਲ ਕਰਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਲਾਡੀ ਕੁਮਾਰ ਹੈ ਜੀ।
ਅੱਛਾ ਲਾਡੀ ਜੀ, ਕਿੱਥੋਂ ਆਏ ਹੋ?
ਮੈਂ ਫਤਿਹਗੜ੍ਹ ਸਾਹਿਬ ਤੋਂ ਹੀ ਹਾਂ। ਪਹਿਲਾਂ ਮੈਂ ਬਾਬਾ ਜ਼ੋਰਾਵਰ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦੇ ਰਿਹਾ। ਤੇ ਅੱਜ ਸਾਨੂੰ ਪਤਾ ਲੱਗਿਆ ਸੀ ਡਾਕਟਰ vaid ਜਿਹੜਾ ਆਯੁਰਵੈਦਿਕ ਹੈ ਵੀ ਇਹਨਾਂ ਦਾ ਕੈਂਪ ਲੱਗਦੇ ਸੀ, ਤੇ ਅੱਜ ਸਾਨੂੰ ਮੌਕਾ ਮਿਲਿਆ ਕੈਂਪ ਲਵਾਉਣ ਦਾ।
ਜੀ
ਤੇ ਅੱਜ ਸ਼ਹੀਦਾਂ ਦੀ ਧਰਤੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਅਸੀਂ ਕੈਂਪ ਦਾ ਆਯੋਜਨ ਕੀਤਾ, ਜਿੱਥੇ ਡਾਕਟਰ ਸਾਹਿਬ ਤੇ ਇਹਨਾਂ ਦੀ ਟੀਮਾਂ ਪਹੁੰਚੀਆਂ ਤੇ ਬਹੁਤ ਹੀ ਮਰੀਜ਼ਾਂ ਨੂੰ ਦਵਾਈਆਂ ਦੇ ਰਹੀਆਂ ਨੇ। ਮਤਲਬ ਕਿ ਦਵਾਈਆਂ ਨਹੀਂ, ਦਵਾਈਆਂ ਦਾ ਲੰਗਰ ਹੈ ਵੀ ਬਿਲਕੁਲ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ।
ਜੀ,
ਤੇ ਮੈਂ ਤਾਂ ਭਾਜੀ ਸਮਾਜ ਨੂੰ ਇਹੀ ਸਿੱਖਿਆ ਦੇਣੀ ਚਾਹੁੰਦਾ ਵੀ ਗੁਰੂ ਘਰ ਨਾਲ ਜੁੜੋ, ਨਸ਼ਿਆਂ ਤੋਂ ਮੁਕਤ ਹੋ, ਤਾਂ ਜੋ ਅਸੀਂ ਆਪਣੇ ਪਰਿਵਾਰ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ ਸਕੀਏ।
ਠੀਕ ਹੈ। ਤੁਸੀਂ ਇੱਥੇ ਕਿਸੇ ਦਾ ਛੁਡਵਾਇਆ ਨਸ਼ਾ ਇੱਥੇ ਡਾਕਟਰ ਸਾਹਿਬ ਨਾਲ ਸੰਪਰਕ ਚ ਆ ਕੇ?
ਨਹੀਂ ਭਾਜੀ, ਮੈਂ ਐਕਚੁਅਲੀ ਡਾਕਟਰ vaid ਪ੍ਰੇਮ ਆਯੁਰਵੈਦਿਕ ਦੇ ਪਹਿਲਾਂ ਕੈਂਪ ਲੱਗੇ ਦੇਖੇ ਸੀ ਤੇ ਮੈਨੂੰ ਲੱਗਿਆ ਵੀ ਇਹ ਕੈਂਪ ਲਵਾਇਆ ਜਾਵੇ, ਕਿਉਂਕਿ ਇਹ ਲੰਗਰ ਦੇ ਇੱਕ ਤਾਂ ਹੁੰਦਾ ਲੰਗਰ, ਇਹ ਖੁੱਲੇ ਲੰਗਰ ਲਾਉਂਦੇ ਨੇ ਦਵਾਈਆਂ ਦੇ ਵੀ ਮਰੀਜ਼ਾਂ ਨੂੰ ਦਿੰਦੇ ਨੇ, ਉਹਨਾਂ ਮਰੀਜ਼ ਠੀਕ ਹੁੰਦੇ ਨੇ। ਅੱਜ ਵੀ ਮੇਰੇ ਹਿਸਾਬ ਨਾਲ 200 ਤੋਂ 250 ਮਰੀਜ਼ ਦਵਾਈਆਂ ਦੇ ਲੰਗਰਾਂ ਦਾ ਲਾਹਾ ਲੈ ਚੁੱਕੇ ਨੇ।
ਜੀ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਮੈਮ, ਤੁਸੀਂ ਆਪਾਂ ਗੱਲ ਕਰ ਰਹੇ ਸੀ ਡਾਕਟਰ ਸਾਹਿਬ ਦੇ ਆਉਣ ਤੋਂ ਪਹਿਲਾਂ ਕਿ ਜਿਹੜੀ ਬਾਂਝਪਨ ਹੈਗਾ ਉਹ ਲਗਾਤਾਰ ਵੱਧ ਰਿਹਾ। ਤੁਸੀਂ ਬਹੁਤ ਸਾਰੇ ਕਾਰਨ ਦੱਸੇ ਸੀ, ਡਾਈਟ ਦੱਸਿਆ ਸੀ ਤੁਸੀਂ ਔਰ ਹੋਰ ਬਹੁਤ ਸਾਰੇ ਕਾਰਨ ਦੱਸੇ ਸੀ। ਅੱਛਾ, ਤੁਹਾਡੀ ਫਾਈਂਡਿੰਗ ਦੇ ਵਿੱਚ ਕੀ ਆਇਆ ਇਸ ਵੇਲੇ?
ਸਰ, ਜੇ ਮੈਂ ਅੱਜ ਦੀ ਗੱਲ ਦੇਖਾਂ, ਜਿਹੜੇ ਮੈਂ ਅੱਜ ਪੇਸ਼ੈਂਟ ਲਏ ਹੈਗੇ ਆ, ਉਹਨਾਂ ਨੂੰ ਮੈਕਸਿਮਮ ਰੇਸ਼ੋ ਜਿਹੜੀ ਆਈ ਹੈ ਅੱਜ ਦੇ ਟਾਈਮ ਤੇ ਪੀਰੀਅਡ ਰਿਲੀਜ਼ ਨਹੀਂ ਹੋ ਰਹੇ ਉਹਨਾਂ ਨੂੰ।
ਠੀਕ ਹੈ,
ਇਜ਼ੀ ਜਿਹੜੀ ਪੀਰੀਅਡਸ, ਮਤਲਬ ਮਾਹਵਾਰੀ ਆਪਾਂ ਕਹਿ ਦਿੰਦੇ ਆ ਮੰਥਲੀ ਬੇਸ ਤੇ, ਉਹ ਨਹੀਂ ਆ ਰਹੀ। ਜੇ ਆ ਰਹੀ ਹੈ ਤਾਂ ਉਹ ਫਲੋ ਘੱਟ ਆ, ਤੇ ਜਾਂ ਕਾਰਨ ਸਰ ਰਸੋਲੀਆਂ ਦਾ ਬਹੁਤ ਜ਼ਿਆਦਾ ਕਾਰਨ ਹੈ ਕਿ ਰਸੋਲੀਆਂ ਬਹੁਤ ਬਣ ਰਹੀਆਂ। ਤੇ ਅੱਜ ਅਸੀਂ ਬਹੁਤ ਇਦਾਂ ਦੇ ਪੇਸ਼ੈਂਟ ਨੂੰ ਮੈਡੀਸਨ ਇੱਥੇ ਦਿੱਤੀਆਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਸੀਗੀਆਂ। ਬਾਕੀ ਮੈਂ ਸੁਨੇਹਾ ਇਹੀ ਦੇਣਾ ਚਾਹਾਂਗੀ ਮੇਰੀਆਂ ਭੈਣਾਂ ਨੂੰ ਵੀ ਉਹ ਕੋਈ ਨਾ ਕੋਈ ਐਮਟੀ ਸਟਮਕ ਕਾੜਾ, ਮੇਰੀਆਂ ਬਹੁਤ ਵੀਡੀਓ 'ਚ ਮੈਂ ਦੱਸਿਆ।
ਅੱਜ ਵੀ ਦੱਸ ਦਿਓ ਫਿਰ।
ਹਾਂ ਸਰ, ਮੈਂ ਹੁਣ ਵੀ ਦੱਸ ਦੇਣੀ ਹੈਗੀ ਆ। ਜੇ ਮੰਨ ਲਓ ਪੀਰੀਅਡ ਦੀ ਜ਼ਿਆਦਾ ਪ੍ਰੋਬਲਮ ਹੈ, ਸਭ ਤੋਂ ਕਾਰਗਰ ਉਹਨਾਂ ਨੇ ਅੱਧਾ ਚਮਚ ਗਾਜਰ ਦੇ ਬੀਜ ਲੈਣੇ ਆ, ਅੱਧਾ ਚਮਚ ਬਥੂਏ ਦੇ ਬੀਜ ਲੈਣੇ ਹੈਗੇ ਆ। ਤੇ ਜੇ ਇਹ ਦੋਨੋਂ ਮੰਨ ਲਓ ਬਥੂਆ ਨਹੀਂ ਮਿਲਦਾ ਤਾਂ ਉਹਨਾਂ ਨੇ ਅੱਧਾ ਚਮਚ ਮੂਲੀ ਦੇ ਬੀਜ ਲੈ ਲੈਣੇ ਆ, ਤੇ ਪੁਰਾਣੇ ਤੋਂ ਪੁਰਾਣਾ ਗੁੜ ਲੱਭ ਕੇ ਉਹਨਾਂ ਨੇ ਉਹ ਕਾੜਾ ਬਣਾ ਕੇ ਮਾਰਨਿੰਗ ਖਾਲੀ ਪੇਟ ਲੈਣਾ। ਸਰ, ਹੋ ਹੀ ਨਹੀਂ ਸਕਦਾ ਵੀ ਹਫਤੇ ਤੋਂ ਵੱਧ ਕੱਢ ਜਾਣ। ਤੇ ਦੂਜਾ ਸੁਨੇਹਾ ਮੇਰਾ ਇੱਕ ਹੋਰ ਹੈ, ਮੇਲ ਜਾਂ ਫੀਮੇਲ ਨੂੰ ਐਗ ਮੋਟਿਲਿਟੀ ਦੀ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ ਤਾਂ ਮੇਲਸ ਨੂੰ ਵੀ ਬੜੀਆਂ ਦਿੱਕਤ ਆਉਂਦੀਆਂ ਹੈਗੀਆਂ, ਉਹਨਾਂ ਦੇ ਵੀਰਸ ਜਿਹੜਾ ਪ੍ਰੋਬਲਮ ਆ ਜਾਂਦੀ ਹੈ ਤੇ ਫੀਮੇਲ ਨੂੰ ਵੀ। ਸਰ, ਹੋਰ ਕੁਝ ਜ਼ਿਆਦਾ ਖੇਚਲ ਉਹਨਾਂ ਕੋਲ ਨਹੀਂ ਹੁੰਦੀ ਤਾਂ ਦੋ ਲੌਂਗ ਰਾਤ ਨੂੰ ਮੇਲ ਤੇ ਦੋ ਹੀ ਫੀਮੇਲ ਰਾਤ ਨੂੰ ਭਿਉਂ ਲਵੇ, ਰਾਤੀ ਸੌਕ ਕਰਕੇ ਸਵੇਰੇ ਉਹਦਾ ਕਾੜਾ ਬਣਾ ਕੇ ਪੀ ਲੈਣ। ਸਰ, ਇਹ ਸਾਡੇ ਅਜਮਾਇਆ ਹੋਇਆ ਨੁਸਖਾ ਹੈ, ਉਹਦੇ ਨਾਲ ਬਹੁਤ ਹੱਦ ਤੱਕ ਮੇਲ ਦੇ ਵੀ ਸਪਰਮ ਕੁਆਲਿਟੀ ਵੱਧ ਜਾਣੀ ਹੈ ਤੇ ਲੇਡੀਜ਼ ਦਾ ਵੀ AMH ਤੱਕ ਰਿਕਵਰ ਹੋ ਜਾਣਾ।
ਜੀ। ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੈਂਪਾਂ ਦੇ ਵਿੱਚ ਤਾਂ ਤੁਸੀਂ ਆਮ ਕਰਕੇ ਫਤਿਹਗੜ੍ਹ ਸਾਹਿਬ ਮਿਲ ਹੀ ਜਾਂਦੇ ਹੋ ਹਰੇਕ ਮੌਕੇ ਤੇ, ਤੇ ਜੇਕਰ ਤੁਹਾਨੂੰ ਵੈਸੇ ਆਮ ਦਿਨਾਂ ਦੇ ਵਿੱਚ ਮਿਲਣਾ ਹੋਵੇ, ਕਿਵੇਂ ਰਾਬਤਾ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਰ, ਆਪਣਾ ਕਲੀਨਿਕ ਮੋਹਾਲੀ ਹੈ ਜੀ, ਫੇਜ਼ 10 SAF 61, ਉਹ ਉੱਥੇ ਸਾਨੂੰ ਮਿਲ ਸਕਦੇ ਹੈਗੇ ਆ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਨਾਲ ਡਾਕਟਰ ਗੁਰਮੀਤ ਜੀ ਚਾਹ ਨਾਲ ਜਲੇਬੀ ਦਾ ਸਵਾਦ ਲੈ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਇਹ ਜਲੇਬੀ ਖਾਣ ਦੇ ਵੀ ਕੋਈ ਫਾਇਦੇ ਨੇ ਚਾਹ ਨਾਲ ਖਾਸ ਕਰਕੇ?
ਤਾਂ ਜੀ ਪਤਾ ਕੀ ਹੈ ਜੀ, ਇਹ ਰਿਲੇਟਡ ਹੈ ਵੀ ਤੁਹਾਡੇ ਸਿਰ ਦੇ ਰੋਗਾਂ ਨਾਲ, ਗਲੇ ਦੇ ਰੋਗਾਂ ਨਾਲ।
ਜਲੇਬੀ,
ਹਾਂ, ਤੇ ਜਿਨ੍ਹਾਂ ਲੋਕਾਂ ਦੇ ਸਿਰ ਦਰਦ ਹੁੰਦਾ, ਮਾਈਗ੍ਰੇਨ ਦੀ ਸਮੱਸਿਆ ਦੇ ਅੱਜ ਮੈਂ ਵਧੀਆ ਫਾਰਮੂਲਾ ਦਿੰਦਾ। ਜਿਨ੍ਹਾਂ ਨੂੰ ਮਾਈਗ੍ਰੇਨ ਦੀ ਸਮੱਸਿਆ ਹੈ, ਉਹ ਰਾਤ ਨੂੰ ਜਲੇਬੀ ਦੁੱਧ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲਾ ਦੇ ਕੇ ਜ਼ਰੂਰ ਖਾਣ। 10 ਤੋਂ 15 ਦਿਨਾਂ 'ਚ ਧੰਨਵਾਦ ਦੇ ਫੋਨ ਆਪੇ ਤੁਹਾਡੇ ਕੋਲ ਆਉਣਗੇ ਕਿ ਮੇਰੇ ਕੋਲ ਆਉਣਗੇ ਪਤਾ ਨਹੀਂ।
ਕੀ ਬਾਤ ਹੈ, ਜਲੇਬੀ ਨਾਲ ਹੀ, ਮਤਲਬ ਜਲੇਬੀ ਵਾਂਗੂ ਸਿੱਧਾ ਹੋ ਜਾਊਗਾ ਮਾਈਗ੍ਰੇਨ।
ਹਾਂ ਬਿਲਕੁਲ, ਮੈਂ ਕਹਿੰਦਾ ਦਿਮਾਗ ਦੇ ਵਿੱਚ ਜਲੇਬੀ ਵਰਗੇ ਵਾਲ ਹੀ ਹੁੰਦੇ ਨਾ, ਤੇ ਬਸ ਇਹ ਵਾਲਾਂ 'ਚ ਹੀ ਵੜ ਵੁੜ ਜਾਣੀ ਹੈ, ਜਿੱਥੇ ਜਾ ਕੇ ਕਮੀ ਉਹਨੇ ਕੱਢ ਦੇਣੀ ਹੈ ਜਾ ਕੇ।
ਜੀ ਜੀ ਜੀ,
ਇਹ ਮਾਈਗ੍ਰੇਨ ਦਾ ਬਹੁਤ ਵਧੀਆ ਨੁਸਖਾ।
ਠੀਕ ਹੈ,
ਉਸ ਤੋਂ ਬਾਅਦ ਦੇਖੋ, ਸਾਡੀ ਨੈਸ਼ਨਲ ਮਠਾਈ ਤਾਂ ਦੇਖੋ ਹੈਗੀ ਹੀ ਹੈਗੀ ਆ, ਠੀਕ ਹੈ। ਇਹਨੂੰ ਬੜੇ ਲੋਕ ਚਾਅ ਨਾਲ ਖਾਂਦੇ ਆ। ਇਹਦੇ ਜਿਹੜੇ ਅਸਲੀ ਜਿਹੜੇ ਫਾਇਦਿਆਂ ਵਾਸਤੇ ਬਣੀ ਸੀ, ਅੱਜ ਇਹਦਾ ਵਪਾਰੀ,
ਕਿਉਂਕਿ ਖਮੀਰ ਦਾ ਬਣਾਇਆ ਜਾਂਦਾ ਨਾ ਜੀ ਇਹ ਸਾਰਾ ਸੌਦਾ।
ਹਾਂ ਉਹੀ ਚੀਜ਼ ਦੇਖੋ, ਅੱਜ ਇਹਦਾ ਵਪਾਰੀਕਰਨ ਹੋ ਗਿਆ। ਅਦਰਵਾਈਜ਼ ਤਾਂ ਜਿਹੜੀ ਬੜੇ ਵਧੀਆ ਤਰੀਕੇ ਨਾਲ ਇਹ ਬਣਾਈ ਜਾਂਦੀ ਸੀਗੀ ਤੇ ਇਹਦੇ ਗੁਣ ਲਾਭ ਇੰਨੇ ਜ਼ਿਆਦਾ ਹੈਗੇ ਨੇ ਕਿ ਦੱਸਣ ਨੂੰ, ਜਿਨ੍ਹਾਂ ਦਾ ਵਜ਼ਨ ਬਹੁਤ ਘੱਟ ਹੈ ਉਹ ਇਹ ਦੁੱਧ ਦੇ ਵਿੱਚ ਪਾ ਕੇ, ਥੋੜ੍ਹਾ ਜਿਹਾ ਇੱਕ ਅੱਧਾ ਚਮਚਾ ਘਿਓ ਦਾ ਪਾ ਕੇ ਅਗਰ ਲੈਣਾ ਸ਼ੁਰੂ ਕਰ ਦੇਣ, ਵਜਨ ਬੱਚੇ ਦਾ ਨਹੀਂ ਵੱਧ ਰਿਹਾ, ਵੱਡੇ ਦਾ ਨਹੀਂ ਵੱਧ ਰਿਹਾ, ਆਰਾਮ ਨਾਲ ਉਹਦਾ ਜਿਹੜਾ 3-4 ਮਹੀਨਿਆਂ 'ਚ ਸਰਦੀਆਂ ਆ ਰਹੀਆਂ ਨੇ, ਬਹੁਤ ਵਧੀਆ ਮੌਕਾ ਤੁਹਾਡੇ ਕੋਲ, ਇਹਦਾ ਲਾਭ ਲਓ, ਵਜਨ ਵਧਾਓ ਤੇ ਆਪਣੀ ਸਿਹਤ ਭਰਵੀਂ ਕਰੋ।
ਜੀ ਅੱਛਾ ਡਾਕਟਰ ਸਾਹਿਬ, ਇੱਕ ਹੋਰ ਗੱਲ ਹੈਗੀ ਹੈ, ਜਿਹੜੇ ਲੋਕ ਕੈਂਪ ਦੇ ਵਿੱਚ ਆਉਂਦੇ ਨੇ ਤੁਹਾਡੇ ਕੋਲ ਆ ਕੇ, ਇੱਥੇ ਤੁਹਾਡੇ ਕੋਲ ਫ੍ਰੀ ਵਾਲਾ ਲੰਗਰ, ਜਿਹੜੀਆਂ ਸੇਵਾਵਾਂ ਤੁਸੀਂ ਦਿੰਦੇ ਹੋ, ਲੈ ਕੇ ਜਾਂਦੇ ਨੇ, ਅਗਰ ਉਹਨਾਂ ਨੇ ਤੁਹਾਨੂੰ ਬਾਅਦ ਦੇ ਵਿੱਚ ਮਿਲਣਾ, ਉਹਨਾਂ ਨੂੰ ਉੱਥੇ ਵੀ ਕੋਈ ਡਿਸਕਾਊਂਟ ਤੁਸੀਂ ਕਰਦੇ ਹੋ?
ਉੱਥੇ ਅਸੀਂ 50% ਦਾ ਡਿਸਕਾਊਂਟ ਹੈ ਘੱਟੋ ਘੱਟ 50%।
ਅੱਛਾ,
ਜੇ 100 ਰੁਪਏ ਦੀ ਕੋਈ ਦਵਾਈ ਬਣ ਰਹੀ, 50 ਰੁਪਏ ਦੇ ਕੇ ਜਾਣੇ ਉਹਨਾਂ ਨੇ। ਲਾਈਵ ਕਹਿ ਰਿਹਾ ਜੀ, ਕੋਈ ਇਹਦੇ 'ਚ ਕਿੰਤੂ ਪਰੰਤੂ ਨਹੀਂ ਗਾ।
ਠੀਕ ਹੈ,
ਹੋਰ ਵੀ ਜੇ ਕੋਈ ਜ਼ਿਆਦਾ ਹੀ ਕਮਜ਼ੋਰ ਗਰੀਬ ਟਾਈਪ ਦਾ ਬੰਦਾ ਆ ਜਾਂਦਾ, ਹੋਰ ਵੀ ਉਹਨਾਂ ਨੂੰ ਘੱਟ ਕਰਕੇ, ਕਈਆਂ ਨੂੰ ਤਾਂ ਕਈ ਦਾ ਫਿਰ ਠੀਕ ਹੈ, ਕੈਂਪ ਵਾਲੇ ਆਏ ਤਾਂ ਕੋਈ ਨਹੀਂ, ਕੈਂਪ ਵਾਲੇ ਹਿਸਾਬ ਹੀ ਚੱਲਣ ਦਿਓ ਫ੍ਰੀ।
ਠੀਕ ਹੈ ਜੀ, ਠੀਕ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
ਹਾਂਜੀ,
ਤੁਸੀਂ ਦੇਖੋ ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜੇ ਇੱਥੇ ਭੀੜ ਹੈਗੀ ਹੈ ਲੱਗੀ ਹੈ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਲੋਕ ਆਪੋ ਆਪਣੀਆਂ ਲੈ ਕੇ ਆਉਂਦੇ ਨੇ ਇਸ ਥਾਂ ਦੇ ਉੱਤੇ। ਅਗਰ ਪ੍ਰੇਮ ਵੈਦਾ ਦੀ ਗੱਲ ਕਰੀਏ ਤਾਂ ਸ਼ੂਗਰ ਅਤੇ ਇਸ ਨਾਲ ਆਈ ਕਮਜ਼ੋਰੀ, ਚਿੱਟਾ, ਅਫੀਮ, ਭੁੱਕੀ, ਗੋਲੀ, ਟੀਕੇ, ਸ਼ਰਾਬੀਆਂ ਨੂੰ ਬਿਨਾਂ ਦੱਸੇ ਸ਼ਰਾਬ ਛੁਡਾਉਣ, ਚਮੜੀ ਰੋਗ, ਖਾਰਿਸ਼, ਖੁਰਕ, ਧੱਫੜ, ਸੋਰਾਇਸਿਸ, ਗੁਰਦੇ, ਪਿੱਤੇ ਦੀ ਪੱਥਰੀ, ਗਦੂਦ ਵਧਣਾ, ਫੈਟੀ ਲਿਵਰ, ਪੇਟ ਗੈਸ, ਤੇਜ਼ਾਬ ਬਣਨਾ, ਜੋੜਾਂ ਦਾ ਦਰਦ, ਗਠੀਆ, ਡਿਸਕ, ਸਰਵਾਈਕਲ, ਮਾਈਗ੍ਰੇਨ, ਪੁਰਾਣਾ ਸਿਰ ਦਰਦ, ਪੁਰਾਣਾ ਨਜ਼ਲਾ ਤੇ ਔਰਤਾਂ ਦੇ ਮਰਦਾਂ ਦੇ ਜਿਹੜੇ ਰੋਗ ਹੈਗੇ ਨੇ ਉਹਨਾਂ ਦੀ ਜਿਹੜੀ ਅਸੀਂ ਇਸ ਥਾਂ ਦੇ ਉੱਤੇ ਮੁਫਤ ਲੰਗਰ ਹੈਗਾ ਅੱਜ ਡਾਕਟਰ ਸਾਹਿਬ ਵੱਲੋਂ ਲਗਾਇਆ ਗਿਆ ਤੇ ਸੰਗਤ ਹੈਗੀ ਹੈ ਜਿਹੜਾ ਪੂਰਾ ਪੂਰਾ ਫਾਇਦਾ ਹੈ ਇਸ ਲੰਗਰ ਦਾ, ਇਸ ਦਵਾਈਆਂ ਦਾ ਜਿਹੜਾ ਉਹ ਲੈ ਰਹੀ ਹੈ। ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਡਾਕਟਰ ਗੁਰਮੀਤ ਸਿੰਘ ਜੀ ਦੀ ਔਰ ਡਾਕਟਰ ਹਰਮੀਤ ਜੀ ਦੀ ਜਿਹੜੀ ਜ਼ਰੂਰਤ ਹੈਗੀ ਹੈ, ਹਰਮੀਤ ਕੌਰ ਜੀ ਦੀ, ਉਹਨਾਂ ਨਾਲ ਤੁਸੀਂ ਰਾਬਤਾ ਜ਼ਰੂਰ ਕਰੋਗੇ। ਮੋਹਾਲੀ ਦੇ ਵਿੱਚ ਇਹ ਬੈਠਦੇ ਹੈਗੇ ਨੇ।
ਆਪਣੇ ਪੁਰਾਣੇ ਬੰਦੇ ਨੇ ਵੀ ਗੁਰਦੁਆਰਾ ਅੰਬ ਸਾਹਿਬ ਵੀ ਆਏ ਸਨ, ਇਹਨਾਂ ਨੂੰ ਪੁੱਛੋ ਹੁਣ ਕਿਵੇਂ ਨੇ।
ਅੱਛਾ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਗਦੇਵ ਸਿੰਘ ਜੀ।
ਅੱਛਾ, ਕੀ ਐਕਸਪੀਰੀਅੰਸ ਹੈ ਤੁਹਾਡਾ ਪ੍ਰੇਮ ਵੈਦਾ ਨਾਲ?
ਹਾਂਜੀ, ਮੈਂ ਪਹਿਲਾਂ ਦਵਾਈ ਲਈ ਸੀ ਪੇਟ ਤੋਂ ਹੀ, ਪੇਟ ਪ੍ਰੋਬਲਮ।
ਕਾਹਦੀ ਜੀ? ਪੇਟ ਪ੍ਰੋਬਲਮ ਸੀ।
ਹਾਂਜੀ, ਗੈਸ ਵਗੈਰਾ, ਉਹ ਠੀਕ ਹੈ ਜੀ।
ਅੱਛਾ, ਕੀ ਪ੍ਰੋਬਲਮ ਹੁੰਦੀ ਸੀ?
ਹਾਂਜੀ। ਪੇਟ 'ਚ ਮਤਲਬ ਗੜਬੜ ਜੀ ਰਹਿੰਦੀ ਜੀ।
ਖਾਂਦੇ ਪੀਂਦੇ ਪੁੱਠਾ ਸਿੱਧਾ ਸੀ, ਪਚਦਾ ਨਹੀਂ ਸੀ, ਤੇ ਕਬਜ਼ ਸੀ,
ਹਾਂਜੀ ਹਾਂਜੀ, ਪਚਦਾ ਨਹੀਂ ਮਤਲਬ। ਹਾਂ, ਪਚਦਾ ਨਹੀਂ, ਠੀਕ ਹੈ ਹੁਣ ਜੀ। ਹਾਂਜੀ, ਕਬਜ਼ ਵੀ ਰਹਿੰਦੀ ਸੀ।
ਤੇ ਗੈਸ ਵੀ ਸੀ, ਤੇਜ਼ਾਬ ਵੀ ਸੀ, ਮਤਲਬ ਫਿਰ ਤੇ ਤੁਸੀਂ ਪੇਟ ਦੇ ਗੋਲਡਨ ਮਰੀਜ਼ ਸੀ, ਹਰ ਇੱਕ ਚੀਜ਼ ਸੀ।
ਹਾਂਜੀ ਹਾਂਜੀ, ਉਹ ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਠੀਕ।
ਫਿਰ ਕਿਵੇਂ ਸੈੱਟ ਕੀਤਾ ਜੀ ਡਾਕਟਰ ਸਾਹਿਬ?
ਇਹ ਬਸ ਕੈਂਪ 'ਚ ਮਿਲੇ ਉੱਥੇ,
ਅੱਛਾ, ਕੈਂਪ 'ਚ ਹੀ ਐਵੇਂ ਮਿਲੇ ਸੀ।
ਦਵਾਈ ਲਈ ਸੀ, ਹਾਂਜੀ। ਹਾਂਜੀ, ਹੁਣ ਓਕੇ ਹੈ ਜੀ।
ਅੱਛਾ, ਤੇ ਹੁਣ ਸਾਰਾ ਓਕੇ ਜੀ?
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਮੂਹਰੇ ਖੜੇ ਨੇ, ਆਪਾਂ ਡਾਕਟਰ ਸਾਹਿਬ ਦਾ ਮੂੰਹ ਦੇਖ ਕੇ ਓਕੇ ਕਹਿ ਦਈਏ।
ਨਹੀਂ, ਠੀਕ ਹੈ ਜੀ, ਬਿਲਕੁਲ।
ਕੀ ਦਿੱਤਾ ਸੀ ਡਾਕਟਰ ਸਾਹਿਬ ਇਹਨਾਂ ਨੂੰ?
ਇਹ ਗੁਰਦੁਆਰਾ ਅੰਬ ਸਾਹਿਬ ਜਦੋਂ ਮਿਲੇ ਸੀਗੇ, ਉੱਥੇ ਡਿਊਟੀ ਹੁੰਦੀ ਸੀ ਇਹਨਾਂ ਦੀ।
ਹਾਂਜੀ, ਡਿਊਟੀ ਜੀ ਆਪਣੀ ਫਤਿਹਗੜ੍ਹ, ਹੁਣ ਇੱਥੇ ਹੈ ਫਤਿਹਗੜ੍ਹ ਸਾਹਿਬ।
ਅੱਛਾ, ਤੇ ਉਦੋਂ ਇਹਨਾਂ ਨੂੰ ਡਾਈਜੋਮੈਕਸ ਆਪਣਾ ਜਿਹੜਾ ਪਾਊਡਰ ਹੈ ਉਹ ਦਿੱਤਾ ਸੀ 5 ਦਿਨ ਦਾ, ਉਹ ਇਹਨਾਂ ਨੂੰ ਕਾਫੀ ਅੱਛਾ ਲੱਗਿਆ ਤੇ ਨਾਲ ਹੀ ਫਿਰ ਕਲੀਨਿਕ ਸੀਗਾ, ਇਹ ਆ ਗਏ, ਫਿਰ ਇਹਨਾਂ ਦੀ ਚੰਗੀ ਸੇਵਾ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਨੂੰ ਦਿੱਤੀ। ਹੁਣ ਦੇਖੋ ਤੁਹਾਡੇ ਸਾਹਮਣੇ ਠੀਕ ਨੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ ਪ੍ਰੇਮ ਵੈਦਾ ਵੱਲੋਂ ਸਾਹਿਬਜ਼ਾਦਿਆਂ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਇਹ ਲੰਗਰ ਹੈਗਾ ਦਵਾਈਆਂ ਦਾ, ਉਹ ਲਗਾਇਆ ਗਿਆ ਹੈ। ਸੰਗਤ ਹੈਗੀ ਆ, ਵਾਹਵਾ ਫਾਇਦਾ ਹੈ ਇਸ ਚੀਜ਼ ਦਾ, ਉਹ ਲੈ ਰਹੀ ਹੈ। ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਗਾਹੇ ਬਗਾਹੇ ਪ੍ਰੇਮ ਵੈਦਾ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਕੈਂਪ ਹੈਗੇ ਨੇ ਉਹ ਲੱਗਦੇ ਰਹਿੰਦੇ ਨੇ। ਔਰ ਫਿਰ ਵੀ ਜੇਕਰ ਕਿਸੇ ਨੇ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਪ੍ਰੇਮ ਵੈਦਾ ਦੇ ਜਿਹੜੇ ਮਹਾ ਡਾਕਟਰ ਹੈਗੇ ਨੇ ਡਾਕਟਰ ਗੁਰਮੀਤ ਜੀ ਤੇ ਸੀਨੀਅਰ ਨਰਸਿੰਗ ਆਫੀਸਰ ਹੈਗੇ ਨੇ ਹਰਮੀਤ ਜੀ, ਉਹਨਾਂ ਨਾਲ ਗੱਲ ਕਰਨੀ ਹੈ ਤਾਂ ਅਸੀਂ ਨੰਬਰ ਵੀ ਹੈਗਾ ਸਕਰੀਨ ਦੇ ਉੱਤੇ ਚਲਾ ਦਿੰਦੇ ਹਾਂ। ਉਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ, ਆਪਣੀ ਬਿਮਾਰੀ ਹੈਗੀ ਹੈ ਤੁਸੀਂ ਡਿਸਕਸ ਕਰ ਸਕਦੇ ਹੋ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹ ਹੈ ਕਿ ਵੀਡੀਓ ਦੇ ਵਿੱਚ ਜਿਹੜਾ ਵੀ ਨੁਸਖਾ ਫਾਰਮੂਲਾ ਦਿਖਾਇਆ ਜਾਂਦਾ ਉਹਨੂੰ ਕਦੇ ਵੀ ਆਪਣੀ ਮਰਜ਼ੀ ਨਾਲ ਇਸਤੇਮਾਲ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਤੁਸੀਂ ਹਮੇਸ਼ਾ ਡਾਕਟਰ ਦੀ ਕੰਸਲਟ ਨਾਲ, ਡਾਕਟਰ ਦੀ ਸਲਾਹ ਨਾਲ ਹੀ ਨੁਸਖੇ ਫਾਰਮੂਲੇ ਦਾ ਇਸਤੇਮਾਲ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰਨਾ ਹੈ। Kasif Farooqi, Haqeeqat TV Punjabi, Sri Fatehgarh Sahib.